ਸੋ ਇਹ ਸਾਡੀ ਪੰਜਾਬੀ ਹਵਾਲਾਤ ਕਹਿ ਲਓ, ਜੇਲ੍ਹ ਆ।
ਜੇਲ੍ਹ ਹੈ। ਜਿਹਨੇ ਕੋਈ ਗੁਨਾਹ ਕੀਤਾ, ਉਹ ਸਿੱਧਾ ਜੇਲ੍ਹ 'ਚ ਜਾਂਦਾ, ਪਰ ਇੱਥੇ ਬਗੈਰ ਗੁਨਾਹ ਤੋਂ ਵੀ ਲੋਕੀ ਆ ਸਕਦੇ ਆ।
ਹਾਂ, ਬਿਲਕੁਲ ਆ ਸਕਦੇ।
ਇਹ ਹੈਗੀ ਹੈ ਜੀ ਫੋਰਨ ਜੇਲ੍ਹ, ਜਿੱਥੇ ਤੁਸੀਂ ਮਤਲਬ ਕਿ ਕਈ ਵਾਰ ਕਹਿੰਦੇ ਹੁੰਦੇ ਆ ਨੇ ਕਿ ਬਾਹਰਲੇ ਜਿਹੜੇ ਪੁਲਿਸ ਵਾਲੇ ਹੈਗੇ ਆ, ਉਹ ਕਿੱਦਾਂ ਅਰੈਸਟ ਕਰਦੇ ਆ ਲੋਕਾਂ ਨੂੰ ਜਾਂ ਕਿੱਦਾਂ ਮੁੰਡਿਆਂ ਨੂੰ ਫੜਦੇ ਹੁੰਦੇ ਆ, ਕੁੜੀਆਂ ਨੂੰ ਫੜਦੇ ਹੁੰਦੇ ਆ। ਤਾਂ ਬਈ ਇਹ ਉਹ ਜੇਲ੍ਹ ਹੁੰਦੀ ਹੈ ਜਿੱਥੇ ਬਾਹਰ ਇੱਧਰ ਇਹ ਜੇਲ੍ਹਾਂ ਬਣੀਆਂ ਨੇ।
ਕੋਈ ਸੈਲੀਬ੍ਰੇਸ਼ਨ ਕਰਨੀ ਆ, ਕੋਈ ਟਾਕ ਸ਼ੋ ਸ਼ੁਰੂ ਕਰਨਾ, ਕਿਸੇ ਤਰ੍ਹਾਂ ਦਾ ਰਿਐਲਿਟੀ ਸ਼ੋਅ ਕਰਨਾ।
ਓਕੇ ਓਕੇ, ਠੀਕ ਹੈ,
ਮੈਂ ਆਪਣੀ ਜ਼ਿੰਦਗੀ ਦਾ 2/3 ਨਾਲੋਂ ਵੀ ਜ਼ਿਆਦਾ ਟਾਈਮ ਕੈਨੇਡਾ 'ਚ ਬਿਤਾਇਆ, ਰਾਈਟ?
ਓਕੇ।
ਤੇ ਫਿਰ ਟੱਚ ਨਾ ਹੋਏ ਫਿਰ ਤਾਂ ਗਲਤ ਗੱਲ ਆ।
ਹਾਂ, ਕਿ ਜਿਵੇਂ ਕਿਸੇ ਗਾਣੇ ਦਾ ਸ਼ੂਟ ਕਰਨਾ ਹੈਗਾ, ਤੁਹਾਨੂੰ ਲੋਕੇਸ਼ਨ ਚਾਹੀਦੀ ਹੈ, ਉਹੀ ਹੈ ਮੇਰੇ ਖਿਆਲ ਤੋਂ।
ਬਿਲਕੁਲ ਬਿਲਕੁਲ, ਜਾਂ ਕਿਸੇ ਚੰਗੇ ਹਾਈ ਫਾਈ ਘਰ ਦਾ ਇੱਕ ਲਿਵਿੰਗ ਰੂਮ ਦਿਖਾਣਾ ਹੋਵੇ, ਪੇਂਟ ਜਿੱਦਾਂ ਦਾ ਚਾਹੋ ਚੇਂਜ ਹੋ ਜਾਏਗਾ, that's the idea.
ਹਾਂ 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 ਹਾਂ,
ਇੱਥੇ this is black and white pre wedding shoot room.
ਕੀ ਬਾਤ ਹੈ। ਅੱਛਾ, ਆ ਜਾਓ ਬਈ।
ਜੀ।
ਹੁਣ ਇੱਧਰ ਤੁਹਾਡੀਆਂ ਪ੍ਰੀ ਵੈਡਿੰਗਸ ਹੋ ਸਕਦੀਆਂ ਨੇ, ਜਿਹੜੇ ਵੀ ਹੁਣ ਨਵੰਬਰ ਦਸੰਬਰ 'ਚ ਵਿਆਹ ਹੋਣ ਵਾਲੇ ਆ, ਤੁਸੀਂ ਇੱਥੇ ਆ ਸਕਦੇ ਹੋ।
ਜੀ, ਬਿਲਕੁਲ ਬਿਲਕੁਲ। ਜੇ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਫੈਂਸੀ ਗੱਡੀ ਲਿਆਉਣੀ ਆ, ਕੋਈ ਲੈਂਬਰਗਿਨੀ ਟਾਈਪ ਕੁਝ ਲਿਆਉਣਾ, you can drive it right in.
ਹਾਂਜੀ ਹਾਂਜੀ ਹਾਂ ਹਾਂ, Great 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 ਵੀ। ਅੱਛਾ ਜੀ, ਉਧਰੋਂ ਗੱਡੀ ਇੱਧਰ ਵੀ ਆ ਸਕਦੀ ਹੈ।
ਬਿਲਕੁਲ ਬਿਲਕੁਲ ਜੀ, ਉੱਥੇ ਸ਼ਟਰ ਲੱਗੇ ਹੋਏ ਆ ਜੀ।
ਸੁਪਰ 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 ਸੁਪਰ। ਤਾਂ ਇਹ ਹੈਗਾ ਜੀ ਕੋਰਟ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਇੱਧਰ, ਤਾਂ ਇਹ ਸਾਰਾ ਇੰਡੀਅਨ ਕੋਰਟ ਹੈ।
ਇਹ ਸਾਡਾ ਇੰਡੀਅਨ ਕੋਰਟ ਹੈ, ਇੰਡੀਅਨ ਕੋਰਟ ਹੈ ਇਹ
ਓਕੇ ਓਕੇ, ਇਹ ਹੈਗਾ ਜੀ ਇੰਟਰਨੈਸ਼ਨਲ ਕੋਰਟ। Super ma'am,
ਜੀ। Wood panels, as you can tell, ਕਿ ਸਾਰੇ ਪਾਸੇ ਸੱਚੀ honestly exactly this is what we have there.
great, super. ਹਾਂ, ਤੇ ਇੱਥੇ ਤੁਹਾਡੇ ਨਾਲ ਇਨਸਾਫ ਹੋਊਗਾ ਬਈ?
ਇੱਥੇ ਇਨਸਾਫ ਹੋਊਗਾ ਪੱਕਾ।
ਨਹੀਂ ਨਹੀਂ, ਕਹਿਣ ਦਾ ਮਤਲਬ ਇੱਥੇ ਧੱਕਾ ਹੋਏਗਾ ਤੁਹਾਡੇ ਨਾਲ। ਚਲੋ ਏਰੀਆ Great, super.
ਇਧਰੋਂ ਹਸਪੀਟਲ ਸ਼ੁਰੂ ਹੋ ਗਿਆ ਜੀ। ਜੀ, this is I believe this is the private hospital. ਸਾਡਾ ਹੁਣ ਇੱਥੋਂ ਸਿਵਲ ਹਸਪੀਟਲ ਸ਼ੁਰੂ ਹੋ ਗਿਆ ਜੀ, ਤਾਂ ਹੀ ਇੱਥੇ ਇੱਧਰ ਇੱਕੋ ਹੀ ਬੈੱਡ ਆ, ਇੱਧਰ ਆ ਸਾਰੇ ਬੈੱਡ ਆ।
ਅੱਛਾ, ਇਹ ਗੱਦੇ ਪਏ ਹੋਏ ਆ, ਹੈਨਾ ਵੀ, ਐਦਾਂ ਬੈੱਡ ਪਏ ਹੋਏ ਆ, ਮਤਲਬ ਕਿ ਸਵਾਦ ਹੀ ਆ ਪੂਰਾ।
ਹਾਂਜੀ,
ਇਹ ਸਰਕਾਰੀ ਦੀ ਫੀਲਿੰਗ ਵੀ ਸਰਕਾਰੀ ਹੈ। ਤੇ ਇਹ ਫਿਲਮ ਸਿਟੀ ਹੁਣ ਆਈ ਹੈ ਜੀ mohali ਦੇ ਫੇਸ 8 ਵਿੱਚ, ਜਿਹਦਾ ਨਾਮ ਹੈ moon light film city. Police station, hospital, club, dance, ਤੁਸੀਂ ਜਿਹੜੀ ਚੀਜ਼ ਲੱਭਣੀ ਹੈ ਇੱਥੇ ਮਿਲ ਜੂਗੀ। ਬਟ ਇਸ ਫਿਲਮ ਸਿਟੀ ਦੀ ਮੈਨੂੰ ਬਹੁਤ ਵੇਟ ਹੈ, because ਮੈਂ ਅੱਧੀ ਤੋਂ ਵੱਧ ਘੁੰਮ ਚੁੱਕਿਆ ਤੇ ਮੈਂ ਹੁਣ ਘੁਮਾਉਣਾ ਚਾਹੂੰਗਾ ਤੁਹਾਨੂੰ ਸਾਰਿਆਂ ਨੂੰ। ਤੇ ਸਾਡੇ ਨਾਲ ਇਸ ਫਿਲਮ ਸਿਟੀ ਦੇ ਓਨਰ ਨੇ, ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ ਤੇ ਜਿਹੜੇ ਕਿ ਸਾਨੂੰ ਬਰੀਫ ਕਰਨਗੇ ਕਦੋਂ ਬਣੀ, ਕਿਵੇਂ ਬਣੀ, ਕਿੰਨੇ ਕਨਾਲ ਦੇ ਵਿੱਚ ਇਹ ਫਿਲਮ ਸਿਟੀ ਹੈ ਤੇ ਹੈ ਕੀ ਇਹਦੇ ਵਿੱਚ, ਫਿਲਮ ਸਿਟੀ ਦੇ ਵਿੱਚ। ਸੋ ਹਰਿੰਦਰ ਕੌਰ ਜੀ ਸਾਡੇ ਨਾਲ ਨੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਮੈਂ ਵੀ ਬਿਲਕੁਲ ਠੀਕ ਹਾਂ ਜੀ।
ਬਸ ਠੀਕ ਹੈ। ਮੈਂ ਕਿਹਾ ਵੀ ਹੁਣ ਤੁਸੀਂ ਸਾਨੂੰ ਅਰੈਸਟ ਤੇ ਕਰ ਹੀ ਲਿਆ, ਤਾਂ ਹੁਣ ਸਾਨੂੰ ਇੱਕ ਵਾਰ ਪੂਰਾ ਅਰੈਸਟ ਵਾਲਾ ਜਿਹੜਾ ਪਰਪਸ ਹੈਗਾ ਸਾਨੂੰ ਦੱਸ ਦਿਓ ਫਿਲਮ ਸਿਟੀ ਦਾ, ਸਾਨੂੰ ਪੂਰੀ ਘੁਮਾ ਦਿਓ ਮੈਮ। ਅੱਜ ਸ਼ੁਰੂਆਤ ਆਪਾਂ ਪੁਲਿਸ ਸਟੇਸ਼ਨ ਤੋਂ ਕਰਦੇ ਹਾਂ।
ਅਸੀਂ ਇਸ ਵੇਲੇ ਪੰਜਾਬ ਪੁਲਿਸ ਸਟੇਸ਼ਨ ਦੇ ਵਿੱਚ ਖੜੇ, ਹਵਾਲਾਤ ਮਰਦਾਨਾ ਲਿਖਿਆ ਹੋਇਆ ਇੱਥੇ, ਤੇ ਇਹਦੇ ਨਾਲ ਹੀ ਆਪਣੇ ਕੋਲ ਇੱਧਰ ਇੰਟਰੋਗੇਸ਼ਨ ਰੂਮ ਹੈਗਾ।
ਪੰਜਾਬ, ਹਾਂ ਹਾਂ ਹਾਂ, ਇੱਕ ਵਾਰ ਆਜੋ ਮੈਮ, ਚੱਲਦੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਜੀ, ਜ਼ਰੂਰ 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 ਜੀ।
ਅੱਛਾ, ਇਹ ਰੂਮ ਹੈ।
ਇਹ ਇੰਟਰੋਗੇਸ਼ਨ ਰੂਮ ਹੈ। ਆਬਵੀਅਸਲੀ ਇਸ ਵੇਲੇ ਕਿਸੇ ਸੈੱਟ ਲਈ ਸੈੱਟ ਨਹੀਂ ਹੈਗਾ, ਸੋ ਚੀਜ਼ਾਂ ਪਈਆਂ ਇੱਧਰ ਉੱਧਰ, ਪਰ ਥੋੜ੍ਹੇ ਦਿਨ ਪਹਿਲਾਂ ਹੀ ਇੱਥੇ ਐਕਚੁਅਲੀ ਇੱਕ ਸ਼ੂਟ ਹੋ ਕੇ ਹਟਿਆ ਇੱਕ ਪ੍ਰੋਜੈਕਟ ਦਾ, ਤੇ ਕੁਝ ਸਮਾਨ ਉਹ ਇੱਥੇ ਹੀ ਹਾਲੇ ਉਹਨਾਂ ਦਾ ਪਿਆ, ਕਿਉਂਕਿ they are coming back.
ਹਾਂ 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 ਹਾਂ। ਅੱਛਾ, ਓਕੇ
ਉਹਨਾਂ ਨੇ 18 ਤਰੀਕ ਤੋਂ ਫਿਰ ਤੋਂ ਆਉਣਾ ਹੈ, ਇੱਕ ਵੀਕ ਲਈ ਉਹਨਾਂ ਨੇ ਬੁੱਕ ਕੀਤਾ ਹੋਇਆ ਅੱਗੇ ਵੀ।
ਓਕੇ। ਅੱਛਾ, ਕੀ ਬਾਤ ਹੈ, ਕੀ ਬਾਤ ਹੈ।
ਸੋ ਇਹ ਸਾਡੀ ਪੰਜਾਬੀ ਹਵਾਲਾਤ ਕਹਿ ਲਓ, ਜੇਲ੍ਹ ਆ।
ਜੇਲ੍ਹ ਹੈ। ਹਾਂ
ਅੰਦਰ ਬਕਾਇਦਾ ਤੌਰ ਤੇ ਸੌਣ ਲਈ ਬਾਥਰੂਮ, ਜਿੱਦਾਂ ਸੈਟਅਪ ਹੁੰਦਾ।
ਹਾਂ, ਇੱਕ ਚੀਜ਼ ਹੁੰਦੀ ਹੈ ਨਾ, ਇੱਕ ਚੀਜ਼ ਹੁੰਦੀ ਹੈ, ਕਹਿੰਦੇ ਹੁੰਦੇ ਆ, ਕਹਿੰਦੇ ਜਿਹਨੇ ਕੋਈ ਗੁਨਾਹ ਕੀਤਾ ਉਹ ਸਿੱਧਾ ਜੇਲ੍ਹ 'ਚ ਜਾਂਦਾ, ਪਰ ਇੱਥੇ ਬਗੈਰ ਗੁਨਾਹ ਤੋਂ ਵੀ ਲੋਕੀ ਆ ਸਕਦੇ ਆ।
ਹਾਂ, ਬਿਲਕੁਲ ਆ ਸਕਦੇ ਆ, ਬਿਲਕੁਲ ਆ ਸਕਦੇ ਆ।
ਗ੍ਰੇਟ।
ਜੇ ਕਦੇ ਕਿਸੇ ਦਾ ਦਿਲ ਕਰੇ ਵੀ ਦੇਖੀਏ ਜਾ ਕੇ what it feels like, right, this is the place.
ਚੰਗੇ, ਜਿਹੜਾ ਕਿ ਮਤਲਬ ਚੰਗੇ ਘਰ ਦਾ ਮੁੰਡਾ ਹੋਵੇ, ਜਿਹੜਾ ਡਰਦਾ ਕਰਦਾ ਹੋਵੇ, ਹੈ ਨਾ, ਜਿਹੜਾ ਕਹੇ ਕਿ ਬਈ ਮੈਂ ਅੱਜ ਨਜ਼ਾਰੇ ਲੈ ਕੇ ਆਉਣੇ ਆ ਜੇਲ੍ਹ ਦੇ, ਇੱਥੇ ਆ ਜਾ।
ਹਾਂ, ਬਿਲਕੁਲ, ਇੱਥੇ ਆ ਜਾਓ, ਇੱਥੇ ਆ ਜਾਓ।
ਗ੍ਰੇਟ। ਤੇ
ਕਮ ਸੇ ਕਮ ਸਟੈਂਪ ਨਹੀਂ ਲੱਗੂਗੀ ਜੇਲ੍ਹ ਦੀ, ਰਾਈਟ? ਠੀਕ ਹੈ ਨਾ?
ਹਾਂਜੀ, ਤੇ ਇਹ ਸਾਰਾ, ਇਹ ਪੂਰੀ, ਮੈਂ ਇਹ ਵੈਸੇ ਪੂਰਾ ਪੁਲਿਸ ਸਟੇਸ਼ਨ ਹੀ ਹੈ?
ਜੀ, ਇਹਦੇ ਵਿੱਚ ਇੱਕ ਨਹੀਂ, ਦੋ ਤਰ੍ਹਾਂ ਦੇ ਪੁਲਿਸ ਸਟੇਸ਼ਨ ਆ।
ਓਕੇ
ਸੋ ਆਪਾਂ ਪੰਜਾਬੀ ਦੇਖ ਰਹੇ ਸੀ ਜੇਲ੍ਹ, ਇੰਡੀਅਨ ਕਹਿ ਲੈਂਦੇ ਆ।
ਓਕੇ। ਅੱਛਾ, ਠੀਕ ਹੈ। ਅੱਛਾ
ਇਹਦੇ ਨਾਲ ਨਾਲ ਹੀ ਅਸੀਂ ਫੋਰਨ ਜੇਲ੍ਹ ਵੀ ਬਣਾਈ ਹੋਈ ਆ। ਸੋ ਜਿੱਥੇ ਸੈੱਲ 304 ਲਿਖਿਆ ਆ।
ਅੱਛਾ, ਬਈ ਇਹ ਹੈਗੀ ਹੈ ਜੀ ਫੋਰਨ ਜੇਲ੍ਹ, ਜਿੱਥੇ ਤੁਸੀਂ ਮਤਲਬ ਕਿ ਕਈ ਵਾਰ ਕਹਿੰਦੇ ਹੁੰਦੇ ਨੇ ਕਿ ਬਾਹਰਲੇ ਜਿਹੜੇ ਪੁਲਿਸ ਵਾਲੇ ਹੈਗੇ ਆ ਉਹ ਕਿੱਦਾਂ ਅਰੈਸਟ ਕਰਦੇ ਆ ਲੋਕਾਂ ਨੂੰ, ਜਾਂ ਕਿੱਦਾਂ ਮੁੰਡਿਆਂ ਨੂੰ ਫੜਦੇ ਹੁੰਦੇ ਆ, ਕੁੜੀਆਂ ਨੂੰ ਫੜਦੇ ਹੁੰਦੇ ਆ।
ਜੀ,
ਤਾਂ ਬਈ ਇਹ ਉਹ ਜੇਲ੍ਹ ਹੁੰਦੀ ਹੈ ਜਿੱਥੇ ਬਾਹਰ ਇੱਧਰ ਜੇਲ੍ਹਾਂ ਬਣੀਆਂ ਨੇ। ਤੇ ਉਹ ਦੇਖੋ, ਪੁਲਿਸ ਸੇ ਪੁਲਿਸ, ਵਾਓ।
ਮੈਨੂੰ ਨਹੀਂ ਪਤਾ ਕਿੱਥੇ ਦੀ ਭਾਸ਼ਾ ਹੈ, ਟੂ ਬੀ ਆਨੈਸਟ, ਪਰ ਜਿਹੜੇ ਵੀ ਕੰਟਰੀ ਦਾ, ਆਈ ਮੀਨ ਮੇਪਲ ਲੀਫ ਲਾਇਆ ਕੈਨੇਡਾ ਦਾ, ਸੋ ਪਰ ਭਾਸ਼ਾ ਉੱਥੇ ਦੀ ਨਹੀਂ ਹੈਗੀ ਸਾਡੀ।
ਹਾਂ, ਪਰ ਕੈਨੇਡਾ ਦਾ, ਹਾਂ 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 ਹਾਂ, ਯੈਸ।
ਪਰ ਜੇ ਕਿਸੇ ਵੀ ਕੰਟਰੀ ਦੇ ਤੁਸੀਂ ਸਾਈਨ ਬਣਾਉਣਾ, ਆਬਵੀਅਸਲੀ ਕੋਈ ਇਸ਼ੂ ਨਹੀਂ।
ਓਕੇ, ਉਹ ਬਣਾ ਸਕਦੇ ਆ।
ਜਿਹੋ ਜਿਹਾ ਸੈਟਅਪ ਚਾਹੁੰਦੇ, ਕਲਰ ਚਾਹੁੰਦੇ ਆ, ਤੁਹਾਡੀ ਲੋੜ ਮੁਤਾਬਕ ਅਸੀਂ ਕਸਟਮਾਈਜ਼ ਕਰਾਂਗੇ।
ਓਕੇ ਓਕੇ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਠੀਕ ਹੈ ਜੀ। ਸੋ ਇਹ ਤਾਂ ਹੋ ਗਈ ਸਾਡੀ ਬਾਹਰਲੀ ਜੇਲ੍ਹ।
ਠੀਕ ਹੈ, ਠੀਕ ਹੈ। ਤੇ ਇਹਦੇ 'ਚ ਮੈਮ ਕਿੰਨੇ ਹਵਾਲਾਤ ਨੇ ਇਹਦੇ 'ਚ?
ਜੇਲ੍ਹ ਦੇਖੋ, ਬਾਹਰਲੀ ਦਾ ਤਾਂ ਇੱਕੋ ਹੀ ਹੈਗਾ, ਤੇ ਆਪਣੀ ਇੰਡੀਅਨ ਦੇ ਤਾਂ ਕਈ ਹੈਗੇ ਮੇਰੇ ਖਿਆਲ ਇੱਥੇ ਥੋੜ੍ਹੀ ਜਿਹਾ ਕ੍ਰਾਈਮ।
ਠੀਕ ਹੈ, ਇੱਕੋ ਹੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਜਿੱਥੇ ਵੀ ਲੋਕਾਂ ਨੇ ਅਰੈਸਟ ਹੋਣਾ ਹੋ ਜਾਓ। ਠੀਕ ਹੈ।
ਇਹ ਬਾਹਰਲੀ I guess RCMP ਦਾ ਆਫਿਸ ਦੀ ਸੈਟਅਪ ਕੀਤੀ ਹੋਈ ਆ।
ਤਾਂ ਹਾਂ ਹਾਂ ਹਾਂ
ਇਸ ਵੇਲੇ ਵੈਸਟ ਮਿਡਲੈਂਡਸ ਦਾ ਸਾਈਨ ਲੱਗਾ ਹੋਇਆ, ਕੈਨੇਡਾ ਦਾ ਵੀ ਲਾਇਆ ਛੋਟਾ ਜਿਹਾ ਫਲੈਗ ਜਿਹਾ।
ਹਾਂ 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 ਹਾਂ
So basically we trying to say ਵੀ ਤੁਸੀਂ ਜਿਹੜਾ ਚਾਹੋਗੇ ਅਸੀਂ ਕਰ ਦਾਂਗੇ।
ਹਾਂ ਹਾਂ।
ਸੋ ਇਹ RCMP ਦੇ ਆਫਿਸ ਦਾ ਸੈਟਅਪ ਇੱਕ ਤਰ੍ਹਾਂ ਨਾਲ ਕੀਤਾ ਹੋਇਆ ਆ।
ਗ੍ਰੇਟ ਗ੍ਰੇਟ। ਮਤਲਬ ਕਿ ਕਹਿਣ ਦਾ ਭਾਵ ਇਹ ਹੈ ਕਿ ਇੱਥੇ ਦੋ ਪੁਲਿਸ ਸਟੇਸ਼ਨ ਨੇ, ਦੋਨਾਂ ਦਾ ਤੁਸੀਂ ਐਗਜ਼ੈਕਟ ਫੀਲ ਲੈ ਸਕਦੇ ਹੋ ਇੱਥੇ ਆ ਕੇ, ਇੱਥੇ ਰਹਿ ਕੇ, ਇੱਥੇ ਆਪਦਾ ਆਪਦਾ ਕੰਮ ਕਰਕੇ।
ਜੀ, 100%।
ਡਨ। ਤੇ ਮੈਮ ਇਹ ਕਿੰਨੇ ਕਿੰਨੇ ਇਸ ਜਗ੍ਹਾ 'ਚ ਬਣਿਆ ਹੋਇਆ ਇਹ?
ਇਹ ਕੋਈ ਜੇ ਆਪਾਂ ਏਰੀਆ, ਕਵਰਡ ਏਰੀਆ ਦੀ ਗੱਲ ਕਰੀਏ ਤਾਂ ਕੋਈ 25,000 ਸਕੁਅਰ ਫੁੱਟ ਏਰੀਆ ਹੈਗਾ ਆਪਣੇ ਕੋਲ।
ਹਾਂ, 25,000 ਸਕੁਅਰ ਫੀਟ ਦੇ ਵਿੱਚ ਇਕੱਲਾ ਪੁਲਿਸ ਥਾਣਾ ਬਣਿਆ?
ਨਹੀਂ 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 ਨਹੀਂ, ਸਾਰਾ ਸਾਰਾ।
ਹਾਂ, ਟੋਟਲ ਇੱਕ ਮੇਰੇ ਖਿਆਲ ਤੋਂ 100 110 ਕਨਾਲ ਮੇਬੀ।
ਜੀ, ਇਹ ਪਿਛਲਾ ਪਾਸਾ ਦੇਖੋ, ਮੈਨੂੰ ਨਹੀਂ ਪਤਾ।
ਹਾਂ ਹਾਂ, ਮੈਂ ਸਮਝ ਗਿਆ, ਸਮਝ ਗਿਆ। 25,000 ਸਕੁਅਰ ਫੀਟ ਆਪਾਂ ਕਹਿ ਦਈਏ।
ਹਾਂਜੀ, 25,000 ਸਕੁਅਰ ਫੁੱਟ, ਕਿਉਂਕਿ ਇੱਕ ਤਾਂ ਇਹ ਪਿੱਛੇ ਸਾਡੇ ਕੋਲ 14,000 ਸਕੁਅਰ ਫੁੱਟ ਦਾ ਇਹ ਸ਼ੈੱਡ ਦਾ ਏਰੀਆ ਹੈਗਾ ਹਾਈ ਸੀਲਿੰਗ ਵਾਲਾ, ਚਾਰ ਬਲਾਕ ਸਾਡੇ ਕੋਲ ਫਰੰਟ ਤੇ ਹੈਗੇ ਜਿੱਥੇ ਆਫਿਸ ਹੈਗੇ ਆ।
ਠੀਕ ਹੈ, ਠੀਕ ਹੈ। ਓਕੇ Okay,
ਉੱਪਰ ਅਸੀਂ 10,000 ਸਕੁਅਰ ਫੁੱਟ ਦੇ ਵਿੱਚ ਹੁਣ ਬਣਾਉਣ ਲੱਗੇ ਆ ਇੱਕ ਵੱਡਾ ਹਾਲ, ਜਿੱਥੇ ਤੁਸੀਂ ਜਿੱਦਾਂ ਦਾ ਚਾਹੋ ਸੈੱਟ ਲਾ ਸਕਦੇ ਹੋ, ਚਾਹੇ ਤੁਸੀਂ ਉੱਥੇ ਕੋਈ ਸੈਲੀਬ੍ਰੇਸ਼ਨ ਕਰਨੀ ਆ, ਕੋਈ ਟਾਕ ਸ਼ੋ ਸ਼ੁਰੂ ਕਰਨਾ, ਕਿਸੇ ਤਰ੍ਹਾਂ ਦਾ ਰਿਐਲਿਟੀ ਸ਼ੋ ਕਰਨਾ, whatever you want.
okay, alright, okay, okay, ਠੀਕ ਹੈ, Great ma'am. ਹੁਣ ਅਸੀਂ ਅਰੈਸਟ ਹੋ ਗਏ, ਹੁਣ ਸਾਨੂੰ ਮਾੜਾ ਜਿਹਾ ਸਵਾ ਲੱਖ ਤੋਂ ਬਾਹਰ ਲੈ ਕੇ ਆਓ ਤੇ ਸਾਨੂੰ ਹੋਰ ਕੁਝ ਦਿਖਾਓ ਹੁਣ।
ਆ ਜਾਓ ਫੇ, ਆ ਜਾਓ, ਚੱਲੀਏ।
ਚਲੋ ਜੀ, ਆ ਜਾਓ। ਹੁਣ ਤੁਹਾਨੂੰ ਹੋਰ ਕੁਝ ਦਿਖਾਣੇ ਕਿ ਇਸ ਫਿਲਮ ਸਿਟੀ 'ਚ ਐਕਚੁਅਲ 'ਚ ਕੀ ਕੀ ਐਕਸਾਈਟਮੈਂਟ ਹੋਰ ਜ਼ਿਆਦਾ ਹੈਗੀ ਹੈ। ਮੈਮ, ਹੋਰ ਕਿਹੜਾ ਏਰੀਆ ਹੈਗਾ ਇੱਧਰ ਲਾਗੇ ਛਾਗੇ?
ਇੱਥੇ ਆ ਜਾਓ ਜੀ, ਨੇੜੇ ਹੀ ਹੈਗਾ, ਉਹ ਨਾਟ ਵੈਰੀ ਫਾਰ।
ਤੇ ਇਹ ਵਾਲਾ ਕਿਹੜਾ ਏਰੀਆ ਹੈਗਾ ਇਹ ਸਾਰਾ?
ਇਹ ਇਸ ਵੇਲੇ ਤਾਂ ਜੀ ਕਿਉਂਕਿ ਅਸੀਂ ਆਪਣੀ ਅੱਜ ਇਨੌਗਰੇਸ਼ਨ ਕੀਤੀ ਆ, ਸੋ ਇਸ ਵੇਲੇ ਤਾਂ ਸਾਡੇ ਸਾਰੇ ਗੈਸਟ, ਸਾਡੀ ਟੀਮ ਦੇ ਮੈਂਬਰ ਬੈਠੇ।
ਮਤਲਬ ਕਿ ਹੈ ਸਾਰਾ ਫਿਲਮ ਸਿਟੀ ਦਾ ਪਾਰਟੀ ਹੈ।
ਜੀ, ਇਹ ਓਪਨ ਏਰੀਆ ਹੈਗਾ ਜਿੱਥੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਮਾਰਕੀਟ ਬਣਾਉਣੀ ਆ।
ਆਲਰਾਈਟ, ਓਕੇ।
ਠੀਕ ਹੈ ਜੀ।
ਤੇ ਹੁਣ ਬੇਸਿਕਲੀ ਇਸ ਏਰੀਆ ਦੀ ਇੰਟਰੋ ਤੁਹਾਨੂੰ ਮੈਂ ਦਿੰਦਾ। ਇੱਥੇ ਤੁਹਾਨੂੰ ਸਭ ਕੁਝ ਮਿਲੂਗਾ, ਇਹ ਤੁਹਾਨੂੰ ਕੋਰਟ ਵੀ ਮਿਲੂਗਾ, ਇੱਧਰਲਾ ਵੀ ਮਿਲੂਗਾ ਤੇ ਬਾਹਰਲਾ ਵੀ ਮਿਲੂਗਾ। ਮੈਮ, ਵੈਸੇ ਇੱਕ ਚੀਜ਼ ਤੁਸੀਂ ਬੜੀ ਘੈਂਟ ਕੀਤੀ ਹੋਈ ਹੈ ਕਿ ਤੁਸੀਂ ਨਾ ਇੱਥੇ ਦੇ ਟੱਚ ਨੂੰ ਰਹਿ ਰਹੇ ਤੁਸੀਂ ਬਾਹਰਲੇ ਟੱਚ ਨੂੰ ਵੀ ਕਾਪੀ ਕੀਤਾ ਹੋਇਆ ਹੈ।
ਓਕੇ, ਦੇਖੋ, ਕਰਨਾ ਵੀ ਚਾਹੀਦਾ। ਹੁਣ ਮੈਂ ਆਪਣੀ ਜ਼ਿੰਦਗੀ ਦਾ 2/3 ਨਾਲੋਂ ਵੀ ਜ਼ਿਆਦਾ ਟਾਈਮ ਕੈਨੇਡਾ 'ਚ ਬਿਤਾਇਆ, ਰਾਈਟ?
ਹਾਂ, ਓਕੇ, ਗ੍ਰੇਟ।
ਤੇ ਫਿਰ ਟੱਚ ਨਾ ਹੋਏ ਫਿਰ ਤਾਂ ਗਲਤ ਗੱਲ ਆ, ਹਨਾ ਜੀ?
ਹਾਂ, ਬਟ ਇਹ ਮੈਮ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਇਹ ਇੱਕ ਡਿਜ਼ਾਈਨਰ ਹਾਲ ਹੈਗਾ ਜਿੱਥੇ ਤੁਸੀਂ ਆਪ ਦੇ ਗਾਣੇ, ਮੈਮ ਜਿਵੇਂ ਕਹਿੰਦੇ ਹੁੰਦੇ ਕਿ ਜਿਵੇਂ ਕਿਸੇ ਗਾਣੇ ਦਾ ਸ਼ੂਟ ਕਰਨਾ ਹੈਗਾ, ਤੁਹਾਨੂੰ ਲੋਕੇਸ਼ਨ ਚਾਹੀਦੀ ਹੈ, ਉਹੀ ਹੈ ਮੇਰੇ ਖਿਆਲ ਤੋਂ।
ਜੀ ਬਿਲਕੁਲ ਬਿਲਕੁਲ ਬਿਲਕੁਲ, ਜਾਂ ਕਿਸੇ ਚੰਗੇ ਹਾਈ ਫਾਈ ਘਰ ਦਾ ਇੱਕ ਲਿਵਿੰਗ ਰੂਮ ਦਿਖਾਣਾ ਹੋਵੇ, ਪੇਂਟ ਜਿੱਦਾਂ ਦਾ ਚਾਹੋ ਚੇਂਜ ਹੋ ਜਾਏਗਾ, that's the idea.
ਹਾਂ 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 Great, super. Ma'am, ਆਜੋ ਹੁਣ ਅੱਗੇ ਚੱਲਦੇ ਹਾਂ, ਸਾਨੂੰ ਸਟੈਪ ਬਾय ਸਟੈਪ ਤੁਸੀਂ ਦੱਸ ਦਿਓ।
ਤੁਸੀਂ ਇੱਕ ਇੱਥੋਂ ਵੱਡਾ ਸ਼ਾਟ ਲੈ ਲਓ, ਦੇਖੋ ਪਿੱਛੇ ਤੱਕ ਇਹ ਮਹਿਲ ਵਾਲੀ ਲੁੱਕ ਹੈਗੀ ਹੈ ਕਿ ਕਿਸੇ ਕੋਈ ਦਰਬਾਰ ਹੈਗਾ।
ਹਾਂਜੀ ਹਾਂਜੀ, ਆ ਦਿਖਾਓ ਜੀ। ਜਿਵੇਂ ਮੈਮ ਕਿਸੇ ਨੇ ਗ੍ਰੈਂਡ ਐਂਟਰੀ ਮਾਰਨੀ ਹੋਵੇ, ਹੈ ਨਾ?
ਜੀ, ਬਿਲਕੁਲ ਬਿਲਕੁਲ ਬਿਲਕੁਲ।
ਗ੍ਰੇਟ। ਆ ਦੇਖੋ ਮੈਮ, ਵੈਸੇ ਇੱਕ ਚੀਜ਼ ਹੋਰ ਹੈਗੀ ਹੈ ਕਿ ਡਿਜ਼ਾਈਨਿੰਗ ਤੇ ਬੜਾ ਸੋਹਣਾ ਵਰਕ ਕੀਤਾ ਗਿਆ ਹੈ ਨਾ, ਲਾਈਕ ਡਿਜ਼ਾਈਨਿੰਗ ਵਾਲਸ ਵਗੈਰਾ ਹੈਗੀਆਂ ਨੇ, ਜਿਸ ਤਰੀਕੇ ਨਾਲ ਬਣਾਇਆ ਗਿਆ ਹੈ।
ਸੋ ਜੀ, ਬਿਲਕੁਲ ਬਿਲਕੁਲ, ਸਾਡੇ ਨਾਲ ਬਹੁਤ ਵਧੀਆ ਆਰਟ ਡਾਇਰੈਕਟਰ ਵਿਜੇ ਗਿਰੀ ਸਾਹਿਬ ਕੰਮ ਕਰ ਰਹੇ ਸੀ, ਉਹਨਾਂ ਦੀ ਬਹੁਤ ਸਾਰੀ ਕ੍ਰੀਏਸ਼ਨ ਤਾਂ ਉਹਨਾਂ ਦੀ ਹੈਗੀ ਹੈ ਜੀ।
ਹਾਂ ਹਾਂ ਹਾਂਜੀ ਹਾਂ, ਅੱਛਾ, ਹਾਂ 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 ਹਾਂ, ਨਹੀਂ ਕਿਉਂਕਿ ਉਹ ਫਿਲਮਾਂ 'ਚ ਵੀ ਕੰਮ ਕਰਦੇ ਨੇ ਨਾ। ਹਾਂ ਹਾਂ, ਗ੍ਰੇਟ ਗ੍ਰੇਟ ਗ੍ਰੇਟ।
100% ਜੀ, 100%।
ਤਾਂ ਬਈ ਇਹ ਹੈਗਾ,
ਇਹ ਗ੍ਰੀਨ ਪਰਦੇ ਦੇ ਪਿੱਛੇ ਸਾਡਾ ਕਰੋਮਾ ਰੂਮ ਹੈਗਾ।
ਅੱਛਾ, ਇਹ ਹੈਗਾ ਜੀ ਕਰੋਮਾ ਸੈੱਟ। ਆ ਜਾਓ ਜੀ, ਆ ਜਾਓ। ਮੈਂ ਇੱਕ ਵਾਰ ਕਹੂੰਗਾ ਮੈਮ, ਵਾਹ,
ਜੀ, ਜੋ ਕਿ ਕਾਫੀ ਲਾਰਜ ਹੈਗਾ ਆ, ਅੱਧੇ 'ਚ ਬਲੂ ਕਲਰ ਆ, ਅੱਧੇ ਦੇ ਵਿੱਚ ਗ੍ਰੀਨ ਹੈਗਾ।
ਓਕੇ। ਤਾਂ ਇਹ ਜਿਹੜੇ ਕਲਰ ਹੈਗੇ ਆ ਚੇਂਜ ਹੋ ਸਕਦੇ ਆ?
100% ਜੀ, ਜਿੱਦਾਂ ਦਾ ਰੰਗ, ਨੈਚੁਰਲੀ ਕਰੋਮਾ ਹੈ ਤਾਂ ਤੁਹਾਨੂੰ ਇਹੀ ਰੰਗ ਚਾਹੀਦੇ ਹੁੰਦੇ, ਪਰ ਜੇ ਤੁਸੀਂ ਸਾਰਾ ਗ੍ਰੀਨ ਕਰਨਾ, ਸਾਰਾ ਬਲੂ ਕਰਨਾ, we can.
ਹਾਂ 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 ਹਾਂ, ਲਾਈਕ ਗ੍ਰੀਨ ਤਾਂ ਕਈ ਵਾਰ ਇਹ ਹੁੰਦਾ ਨਾ, ਗ੍ਰੀਨ ਸੈਪਰੇਟ ਰਹਿੰਦਾ ਵੀ ਮੋਸਟਲੀ ਕੀ ਹੁੰਦਾ, ਲੋਕਾਂ ਜਿਹਨਾਂ ਨੇ VFX use ਕਰਨਾ ਉਹ ਗ੍ਰੀਨ ਰੱਖ ਸਕਦੇ ਆ, ਤਾਂ ਜਿਨ੍ਹਾਂ ਨੇ ਮਤਲਬ ਕਿ ਕਲਰਫੁਲ ਰੱਖਣਾ ਹੈ, plain blue, red, white, black, ਜਿੱਦਾਂ ਵੀ ਹੈਗਾ ਉਹ ਕਰ ਸਕਦੇ ਆ।
ਜੀ, ਬਿਲਕੁਲ ਬਿਲਕੁਲ, 100% ਜਿੱਦਾਂ ਤੁਸੀਂ ਕਹੋ ਉਦਾਂ ਪੇਂਟ ਹੋ ਸਕਦਾ।
ਗ੍ਰੇਟ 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 ਮੈਮ, ਬਹੁਤ ਬਹੁਤ ਵਧੀਆ। ਤਾਂ ਇਹ ਦੇਖੋ ਜੀ, ਇਹ ਰਹੀ ਜੀ ਮੂਨਲਾਈਟ ਫਿਲਮ ਸਿਟੀ ਦੇ ਜਿਹੜੇ ਹਾਲ ਹੈਗੇ ਆਪਾਂ ਨੂੰ ਦਿਖਾ ਪਾ ਰਹੇ ਹਾਂ ਜਿਸ ਤਰੀਕੇ ਨਾਲ ਬਣਾਈ ਗਈ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ ਮੈਮ, ਸਾਨੂੰ ਹੋਰ ਜਰਾ ਦਰਸ਼ਨ ਕਰਾਓ ਆਪਣੀ ਫਿਲਮ ਸਿਟੀ ਦੇ।
ਹਾਂ, ਜ਼ਿਆਦਾ ਦੂਰ ਨਹੀਂ ਜਾਂਦੇ, ਪਹਿਲਾਂ ਇੱਥੇ this is black and white pre wedding shoot room.
ਹਾਂਜੀ, ਕੀ ਬਾਤ ਹੈ। ਅੱਛਾ, ਆ ਜਾਓ ਬਈ।
ਜੀ,
ਹੁਣ ਇੱਧਰ ਤੁਹਾਡੀਆਂ ਪ੍ਰੀ ਵੈਡਿੰਗਸ ਹੋ ਸਕਦੀਆਂ ਨੇ। ਜਿਹੜੇ ਵੀ ਹੁਣ ਨਵੰਬਰ ਦਸੰਬਰ 'ਚ ਵਿਆਹ ਹੋਣ ਵਾਲੇ ਆ, ਤੁਸੀਂ ਇੱਥੇ ਆ ਸਕਦੇ ਹੋ।
ਜੀ ਬਿਲਕੁਲ ਬਿਲਕੁਲ।
ਗ੍ਰੇਟ,
ਅਗੇਨ ਇਹ ਵੀ ਬਹੁਤ ਲਾਰਜ ਜਗ੍ਹਾ ਹੈਗੀ ਹੈ। ਇਹ ਮੇਰੇ ਖਿਆਲ ਦੇ ਵਿੱਚ, ਜੇ ਮੈਂ ਗਲਤ ਨਹੀਂ ਤਾਂ ਕੋਈ 35 ਬਾਈ 35 ਸਕੁਅਰ ਫੁੱਟ ਦਾ ਏਰੀਆ ਹੈਗਾ।
ਓਕੇ, ਸੁਪਰ, ਕਿਉਂਕਿ ਸਪੇਸ ਬਹੁਤ ਜ਼ਿਆਦਾ ਮੈਮ, ਹਨਾ?
ਜੀ।
ਬੰਦਾ ਈਜ਼ੀਲੀ ਐਟਲੀਸਟ ਤੁਸੀਂ 10-15 ਬੰਦੇ ਆਰਾਮ ਨਾਲ ਇੱਥੇ ਈਜ਼ੀਲੀ ਐਡਜਸਟ ਹੋ ਸਕਦੇ ਹੋ।
ਹੋ ਸਕਦਾ ਜੇ ਫੈਮਿਲੀ ਗਰੁੱਪ ਨੇ ਲਾਰਜ ਨੇ ਆਉਣਾ ਆ ਤਾਂ ਕੋਈ ਮਸਲਾ ਨਹੀਂ।
ਹਾਂ ਹਾਂ
ਔਰ ਤੁਸੀਂ ਆਪਣੀ, ਜੇ ਤੁਸੀਂ ਕਿਸੇ ਤਰ੍ਹਾਂ ਕੋਈ ਫੈਂਸੀ ਗੱਡੀ ਲਿਆਉਣੀ ਆ, ਕੋਈ ਲੈਂਬਰਗਿਨੀ ਟਾਈਪ ਕੁਝ ਲਿਆਉਣਾ, you can drive it right in.
ਹਾਂਜੀ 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 ਹਾਂ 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 ਉਹ ਵੀ Great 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 ਵੀ।
ਜੀ ਬਿਲਕੁਲ ਬਿਲਕੁਲ ਜੀ।
ਅੱਛਾ ਜੀ, ਉਧਰੋਂ ਗੱਡੀ ਇੱਧਰ ਵੀ ਆ ਸਕਦੀ ਹੈ। Super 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 super.
ਉੱਥੇ ਸ਼ਟਰ ਲੱਗੇ ਹੋਏ ਆ ਜੀ, shutter ਚੁੱਕਣਾ ਤੇ ਗੱਡੀ ਤੁਹਾਡੀ ਅੱਗੇ ਤੱਕ ਆ ਜਾਣੀ ਆ।
ਹੁਣ ਮੈਮ ਇੱਕ ਵਾਰ ਇੱਧਰ ਚੱਲੀਏ, ਆਪਾਂ ਇੱਧਰੋਂ ਚੱਲਦੇ ਹਾਂ, ਹੈ ਨਾ?
ਸੋ ਇਹ
ਸੋ that ਹਾਂ ਹਾਂ, ਇੱਧਰੋਂ ਆਪਾਂ ਚੱਲ ਪੈਣੇ ਇੱਕ ਵਾਰ, ਤਾਂ ਕਿ ਹੁਣ ਆਪਾਂ ਮੈਮ ਹੁਣ ਵੈਸੇ ਇਹ ਵਾਲਾ ਏਰੀਆ ਹੈਗਾ, ਇਹ ਕੋਰਟ ਏਰੀਆ, ਕੋਰਟ ਰੂਮ ਹੈ ਸਾਰਾ।
ਇਧਰੋਂ ਚੱਲਦੇ ਆ ਜੀ, ਜਿੱਧਰੋਂ ਤੁਸੀਂ ਕਹੋ। ਜੀ, ਇੱਥੇ ਕੋਰਟ ਰੂਮਸ ਹੈਗੇ ਆ ਜੀ।
ਓਕੇ, ਗ੍ਰੇਟ ਗ੍ਰੇਟ ਗ੍ਰੇਟ।
ਹਾਂਜੀ, ਹੁਣ ਆਪਾਂ ਉੱਥੇ ਚੱਲਦੇ ਹਾਂ।
ਤਾਂ ਇਹ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਇੰਡੀਅਨ ਕੋਰਟ ਐਂਡ ਜਿਹੜਾ ਬਾਹਰਲਾ ਕੋਰਟ ਹੈਗਾ ਉੱਧਰ ਵੀ, ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇੱਕ ਕੋਰਟ ਨੂੰ ਬਣਾਇਆ ਗਿਆ ਇਹਨਾਂ ਵੱਲੋਂ।
ਉਹ ਤੋਂ ਪਹਿਲਾਂ ਆਪਾਂ ਜੇ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਇੱਥੋਂ ਆਪਾਂ ਕਵਰ ਕਰ ਲਈਏ।
Sure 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 sure.
ਇਹ built ਇਨ ਵੈਨਿਟੀਜ਼ ਅਸੀਂ ਬਣਾਈਆਂ।
ਅੱਛਾ, ਜਿਵੇਂ ਕਿ ਕਿਸੇ ਨੇ ਰੂਮ ਲੈਣਾ ਆ ਜਾਂ ਕਿਸੇ ਨੇ ਰੈਡੀ ਹੋਣਾ ਕਿਸੇ ਨੇ।
ਹਾਂਜੀ। ਜੀ, ਬਿਲਕੁਲ ਬਿਲਕੁਲ। ਇਹ ਵੈਨਿਟੀਜ਼ ਆ ਕਿ ਤੁਹਾਨੂੰ ਆਪਣੀ ਵੈਨਿਟੀ ਲਿਆਉਣ ਦੀ ਲੋੜ ਨਹੀਂ।
ਓਕੇ
ਇੱਥੇ ਏਸੀ ਹਾਲੇ ਇੰਸਟਾਲ ਹੋਣੇ ਆ, ਏਸੀ ਹੋਣਗੇ, ਬਾਥਰੂਮ, ਫੁੱਲ ਬਾਥਰੂਮ, ਸ਼ਾਵਰ facility.
ਓਕੇ। ਪਰ ਮੈਂ ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਹੈ ਵੀ ਜਿਵੇਂ ਕਿਸੇ ਨੇ ਸ਼ੂਟ ਕਰਨਾ, ਕਿਸੇ ਨੇ ਵੈਨਿਟੀ ਲੈਣੀ ਹੈ, ਤਾਂ ਉਹਦੀ ਅਲੱਗ ਕੋਸਟ ਬੰਦੇ ਨੂੰ ਪੇ ਕਰਨੀ ਪਏਗੀ?
I am not sure.
Okay
ਉਹ ਸਾਡੇ ਮੈਨੇਜਰ ਸਾਹਿਬ ਹੈਂਡਲ ਕਰਦੇ costing, I am not sure ਜੀ।
okay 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 okay.
Obviously ਜੇ 10,000 ਦੀ ਥਾਂ ਤੇ ਜੇ 2-4 ਹਜ਼ਾਰ ਲੱਗੇ ਤਾਂ ਮੇਰਾ ਖਿਆਲ ਹੈ ਇਟਸ ਡੂਏਬਲ, ਹੈ ਨਾ?
ਹਾਂ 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 ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਸੋ
ਤਾਂ ਇਹ ਹੈਗਾ ਜੀ ਕੋਰਟ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਇੱਧਰ, ਤਾਂ ਇਹ ਸਾਰਾ ਇੰਡੀਅਨ ਕੋਰਟ ਹੈ।
ਇਹ ਸਾਡਾ ਇੰਡੀਅਨ ਕੋਰਟ ਹੈਗਾ, ਇੰਡੀਅਨ ਕੋਰਟ ਹੈ ਇਹ।
ਓਕੇ ਓਕੇ, ਆਹ ਦੇਖੋ ਜੀ ਸਾਰਾ ਇੰਡੀਅਨ ਕੋਰਟ। ਮੈਂ ਬਾਹਰਲਾ ਕੋਰਟ ਵੀ ਇੱਥੇ ਦੀ ਬਣਾਇਆ ਹੈਗਾ ਪੱਕਾ।
ਬਿਲਕੁਲ ਬਣਾਇਆ ਜੀ, ਉਧਰਲੇ ਪਾਸੇ
ਚਲਾਓ ਜੀ, ਇੰਡੀਅਨ ਕੋਰਟ ਵੈਸੇ ਸਾਰਿਆਂ ਨੇ ਦੇਖਿਆ ਹੁੰਦਾ, ਤਾਂ ਅਸੀਂ ਹੁਣ ਬਾਹਰਲਾ ਕੋਰਟ ਤੁਹਾਨੂੰ ਇੱਕ ਵਾਰ ਦਿਖਾਣਾ ਵੀ ਇੰਟਰਨੈਸ਼ਨਲ ਜਿਹੜੇ ਕੋਰਟ ਹੈਗੇ ਉਹ ਕਿੱਦਾਂ ਬਣਦੇ ਹੁੰਦੇ ਆ। ਤਾਂ ਮੈਂ ਇੱਕ ਵਾਰ ਉਹਨੇ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਇੱਕ ਵਾਰ ਸਾਰੇ ਸ਼ੋਰਟਸ ਲੈ ਲਿਓ, 360 ਘੁਮਾ ਲਿਓ, ਸੋ that ਇੱਕ ਵਾਰ ਪਤਾ ਲੱਗ ਜਾਏ ਵੀ ਕਿਹੜੇ ਕਿਹੜੇ ਇੱਥੇ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਅਵੇਲੇਬਲ ਨੇ। ਤਾਂ ਇਹ ਅਸੀਂ ਆ ਚੁੱਕੇ ਹਾਂ ਜੀ। ਹੁਣ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਇੱਧਰ ਆਓ ਤੇ ਅਸੀਂ ਦਰਸ਼ਨ ਕਰਾਈਏ ਤੁਹਾਨੂੰ ਇੰਟਰਨੈਸ਼ਨਲ ਕੋਰਟ ਦੇ। ਇਹ ਹੈਗਾ ਜੀ international court. Super ma'am,
ਜੀ। Wood panels, as you can tell ਕਿ ਸਾਰੇ ਪਾਸੇ ਸੱਚੀ honestly, exactly this is what we have there.
great, super. ਹਾਂ, ਤੇ ਇੱਥੇ ਤੁਹਾਡੇ ਨਾਲ ਇਨਸਾਫ ਹੋਊਗਾ ਬਈ।
ਸਾਡੇ ਨਾਲ ਇੱਥੇ ਇਨਸਾਫ ਹੋਊਗਾ ਪੱਕਾ।
ਨਹੀਂ ਨਹੀਂ, ਕਹਿਣ ਦਾ ਮਤਲਬ ਇੱਥੇ ਧੱਕਾ ਹੋਏਗਾ ਤੁਹਾਡੇ ਨਾਲ, ਕਿਉਂਕਿ ਹੈ ਨਕਲੀ ਚੀਜ਼ ਨਾ। ਬੰਦਾ ਕਹਿੰਦਾ ਰੀਅਲ ਕੋਰਟ ਵਿੱਚ ਆਪਾਂ ਧੱਕਾ ਨਹੀਂ ਕਰ ਸਕਦੇ, ਉੱਥੇ ਇਨਸਾਫ ਹੁੰਦਾ, ਪਰ ਇੱਥੇ ਤੁਹਾਡੇ ਨਾਲ ਧੱਕਾ ਵੀ ਹੋ ਸਕਦਾ।
ਬਿਲਕੁਲ ਸਹੀ, ਧੱਕਾ ਹੋ ਸਕਦਾ, ਧੱਕੇ ਮਾਰੀਏ ਨਾ, ਬਾਕੀ ਠੀਕ ਹੈ, ਹੈ ਨਾ?
ਗ੍ਰੇਟ ਗ੍ਰੇਟ ਗ੍ਰੇਟ, ਯੈਸ।
ਰਾਈਟ।
ਤਾਂ ਇਹ ਦੇਖੋ ਜੀ, ਇਹ ਮੈਮ ਇੱਕ ਚੀਜ਼ ਤੁਹਾਡੀ ਦਾਤ ਬਣਦੀ ਹੈ ਕਹਿਣੀ ਕਿ ਸਪੇਸ ਬਹੁਤ ਜ਼ਿਆਦਾ ਖੁੱਲੀ ਹੈ।
ਮੈਂ ਇਸ ਗੱਲੋਂ ਬਹੁਤ ਖੁਸ਼ ਹਾਂ ਕਿ ਬਹੁਤ ਵਧੀਆ ਤਰੀਕੇ ਨਾਲ ਯੂਟਿਲਾਈਜ਼ ਹੋ ਗਈ, ਹੈ ਨਾ?
ਹਾਂ, ਐਗਜ਼ੈਕਟਲੀ।
ਹੁਣ ਇਹ ਸਾਰਾ ਓਪਨ ਹਾਲ ਆ, ਉਧਰ ਇੱਕ ਰੂਮ ਬਣਿਆ ਹੋਇਆ ਜਿੱਥੇ ਤੁਸੀਂ ਜੋ ਮਰਜ਼ੀ ਸੈੱਟ ਬਣਾ ਲਓ, ਠੀਕ ਹੈ।
ਹਾਂ ਹਾਂ, ਉਹ ਤੁਸੀਂ ਜਿਵੇਂ ਕਿਸੇ ਨੇ ਕੋਈ ਸੀਰੀਅਲ ਵਾਲਾ ਸੈੱਟ ਬਣਾਉਣਾ ਹੈ, ਕੋਈ ਕਿਸੇ ਨੇ ਕੁਝ ਵੀ ਸੈੱਟ ਬਣਾਉਣਾ ਹੈਗਾ, ਡਰਾਇੰਗ ਰੂਮ, ਲੌਬੀ ਵਗੈਰਾ ਕਿਸੇ ਨੇ ਬਣਾਉਣੀ ਉਹ ਬਣਾ ਸਕਦੀ ਹੈ।
ਜੀ, ਐਗਜ਼ੈਕਟਲੀ, ਬਿਲਕੁਲ ਬਿਲਕੁਲ।
ਤਾਂ ਇਹ ਮੈਮ ਇਹ ਹਸਪੀਟਲ ਵਾਲਾ ਏਰੀਆ?
ਇਧਰੋਂ ਹਸਪੀਟਲ ਸ਼ੁਰੂ ਹੋ ਗਿਆ ਜੀ।
Great, super
ਜੀ, this is I believe this is the private hospital.
super super super.
ਹਾਂਜੀ, ਇਹਦੇ ਵਿੱਚ ਜੇ ਮੈਂ ਗਲਤ ਨਹੀਂ ਤਾਂ ਆਪਰੇਸ਼ਨ ਥੀਏਟਰ ਬਣ ਰਿਹਾ ਤੇ ਇਹ ਪ੍ਰਾਈਵੇਟ ਵਾਰਡ ਹੈਗਾ, ਜਿੱਥੇ ਆਬਵੀਅਸਲੀ ਸਾਰੀ ਇਕਵਿਪਮੈਂਟ ਆਏਗੀ, ਜੋ ਜੋ ਕੁਝ ਰਿਕੁਆਇਰਡ ਹੈਗਾ
ਓਕੇ ਓਕੇ, ਤਾਂ ਇਹ ਦੇਖੋ ਜੀ, ਇੱਥੇ ਮਰੀਜ਼ ਬੈਠਣਗੇ, ਠੀਕ ਹੈ, ਲੇਟਣਗੇ।
ਜੀ। ਇਹ ਸਾਡਾ ਹੁਣ ਇੱਥੋਂ ਸਿਵਲ ਹਸਪੀਟਲ ਸ਼ੁਰੂ ਹੋ ਗਿਆ ਜੀ, ਤਾਂ ਹੀ ਇੱਥੇ ਇੱਧਰ ਇੱਕੋ ਹੀ ਬੈੱਡ ਆ, ਇੱਧਰ ਆ ਸਾਰੇ ਬੈੱਡ ਆ।
ਅੱਛਾ ਅੱਛਾ, ਇਹ ਸਰਕਾਰੀ ਹੈ।
ਇਹ ਸਰਕਾਰੀ ਆ ਜੀ।
ਕਿਆ ਬਾਤ ਹੈ ਵੀ, ਕਿਆ ਬਾਤ ਹੈ। ਪਰ ਸੱਚੀ ਗੱਲ ਮੈਮ, ਇੱਕ ਚੀਜ਼ ਦਾਤ ਬਣਦੀ ਹੈ ਕਹਿਣੀ ਕਿ ਨਾ ਸਰਕਾਰੀ ਦੀ ਫੀਲਿੰਗ ਸਰਕਾਰੀ ਵਾਲੀ ਹੁੰਦੀ ਹੈ।
ਸਹੀ ਗੱਲ, ਸਹੀ ਚਾਹੀਦੀ ਵੀ ਆ ਬਈ, ਨਹੀਂ ਤਾਂ ਫੇਕ ਲੱਗੂਗਾ, ਨਹੀਂ ਤਾਂ ਫੇਕ।
ਹਾਂ, ਇਹ ਗੱਦੇ ਪਏ ਹੋਏ ਆ, ਹੈਨਾ ਵੀ, ਐਦਾਂ ਬੈੱਡ ਪਏ ਹੋਏ ਆ, ਮਤਲਬ ਕਿ ਸਵਾਦ ਹੀ ਆ ਪੂਰਾ।
ਹਾਂਜੀ ਜੀ।
ਇਹ ਸਰਕਾਰੀ ਦੀ ਫੀਲਿੰਗ ਵੀ ਸਰਕਾਰੀ ਹੈ।
ਦੇਖੋ, ਹਾਂ, ਸਟ੍ਰੈਚਰ ਵੀ ਹੈਗਾ।
ਹਾਂ, ਸਟ੍ਰੈਚਰ ਵੀ ਹੈਗੇ। Great, super. ਤਾਂ ਇੱਥੇ ਜੇ ਡਾਕਟਰ ਸਾਹਿਬ ਹੈਗੇ, ਇੱਥੇ ਐਮਰਜੈਂਸੀ ਪੇਸ਼ੈਂਟਸ ਦੇਖੇ ਜਾਣਗੇ ਮੇਰੇ ਖਿਆਲ ਤੋਂ, ਹੈਨਾ?
ਹਾਂਜੀ ਜੀ, ਇਹ OPD ਹੈਗਾ ਜੀ।
ਹਾਂ, ਗ੍ਰੇਟ,
ਹਾਂਜੀ, ਆਊਟ ਪੇਸ਼ੈਂਟ ਡਿਪਾਰਟਮੈਂਟ। ਤੇ ਸਕੈਲਟਨ ਵੀ ਟੰਗਿਆ ਇੱਕ ਥੋੜ੍ਹਾ ਜਿਹਾ, ਹੱਡੀਆਂ ਜਿਹੀਆਂ ਡਰਾਉਣ ਡਰਾਉਣ ਨੂੰ ਵੀ ਇਦਾਂ ਦੀ ਹੁੰਦਾ ਸਾਡਾ।
ਸੁਪਰ, ਪ੍ਰੋਪਰ ਮੈਮ ਫੀਲ ਦਿੱਤਾ ਗਿਆ ਹੈ ਨਾ ਵੀ ਜਿਹੜਾ ਬੰਦਾ ਆਵੇ ਤਾਂ ਉਹ ਕਵੇ ਕਿ ਵੀ ਜਿੱਥੇ ਤੁਸੀਂ ਆਏ ਹੋ, ਤੁਸੀਂ ਐਗਜ਼ੈਕਟ ਉੱਥੇ ਹੀ ਆਏ ਹੋ।
ਹਾਂਜੀ, ਫੀਲ ਦਿੱਤਾ ਕੋਸ਼ਿਸ਼ ਜੀ। ਸੋ ਇਹ ਵੇਟਿੰਗ ਏਰੀਆ ਜੀ, reception ਉੱਥੇ ਹੋਏਗਾ, ਠੀਕ ਹੈ ਜੀ।
ਤਾਂ ਇਹ ਤੁਹਾਡਾ ਹੈਗਾ ਵੇਟਿੰਗ ਏਰੀਆ. Super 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 super.
Chemist shop ਵੀ ਬਣਾਤੀ ਇੱਥੇ, ਠੀਕ ਹੈ।
ਵਾਹ, ਇੱਥੇ ਦਵਾਈਆਂ ਵੀ। ਤੇ ਮੈਮ, ਇਹ ਬੇਸਿਕਲੀ ਜਿਹੜੀ ਚੀਜ਼ ਹੈਗੀ, ਇਹ ਚੇਂਜ ਵੀ ਪਲਟ ਵੀ ਸਕਦੀ ਹੈ, ਫੋਲਡ ਵੀ ਹੋ ਜਾਂਦੀ ਹੈ, ਕਿਵੇਂ ਹੈ?
ਹਾਂਜੀ, ਇਹ ਜਿਹੜੀਆਂ ਇਹਨਾਂ ਦੀਆਂ ਕੰਧਾਂ ਹੈਗੀਆਂ, ਦੇ ਆਰ ਆਲ ਮੂਵੇਬਲ।
ਹਾਂ ਹਾਂ, ਓਕੇ, ਹੋ ਸਕਦੀ ਹੈ।
ਜੇ ਤੁਸੀਂ ਛੋਟਾ ਕਰਨਾ, ਵੱਡਾ ਕਰਨਾ, ਇਹੋ ਜਿਹਾ ਕੁਝ ਕਰਨਾ, ਤਾਂ ਉਹ ਸਾਰੀ ਫੈਸਿਲਿਟੀ ਰੱਖੀ ਹੋਈ ਆ, ਠੀਕ ਹੈ ਜੀ।
ਓਕੇ, ਕੀ ਬਾਤ।
ਹੁਣ ਇੱਧਰੋਂ ਆਪਾਂ ਬਾਹਰ ਨਹੀਂ ਨਿਕਲ ਸਕਦੇ, ਸ਼ਟਰ ਬੰਦ ਆ ਕਿਉਂਕਿ ਅੱਜ ਕੇਟਰਰਸ ਲੱਗੇ ਹੋਏ ਆ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਅਦਰਵਾਈਜ਼ ਪਿਛਲੀ ਸਾਈਡ ਤੇ ਅਸੀਂ ਢਾਬਾ ਬਣ ਰਿਹਾ, ਬਹੁਤ ਸਾਰੀਆਂ ਆਰਚਸ ਬਣੀਆਂ।
ਵਾਹ, ਮਾਰਕੀਟ ਬਣੇਗੀ ਪੂਰੀ।
ਹਾਂਜੀ, ਜਿੱਦਾਂ ਆਪਾਂ ਨਹੀਂ ਹੁੰਦਾ ਪਿੰਡਾਂ ਦੇ ਵਿੱਚ ਸੱਥ, ਅੰਬ ਦਾ ਸਾਡਾ ਪੇੜ ਸੀਗਾ, ਉਹਦੇ ਦੁਆਲੇ ਹੁਣ ਉਹ ਬਣਾਤਾ ਚੱਕਰਾ ਜੇ, ਉੱਥੇ ਬਹਿ ਬੂ ਕੇ ਸੱਥ ਦਾ ਫੀਲ ਜਿਹਾ ਲਿਆ ਜਾ ਸਕਦਾ।
ਹਾਂ ਹਾਂ ਹਾਂ, ਜਿਵੇਂ ਕਿਸੇ ਸਾਡੇ ਜਿਵੇਂ ਵੱਡਿਆਂ ਨੇ ਕੋਈ ਮੇਲਾ ਮੁਲਾ ਰੌਣਕ ਲਾਉਣੀ ਹੈ, ਤਾਸ਼ ਖੇਲਣੀ ਹੈ, ਕੁਛ ਖੇਲੇ ਖੇਲ ਸਕਦੇ ਆ।
ਐਗਜ਼ੈਕਟਲੀ।
ਗ੍ਰੇਟ,
ਬਾਹਰਲੇ ਪਾਸੇ ਪਿੰਡਾਂ ਦੇ ਘਰਾਂ ਦਾ ਸੈਟਅਪ, ਚਾਰ ਪੰਜਾਂ ਦਾ ਹਵੇਲੀ ਦਾ ਗੇਟ, ਇਹੋ ਜਿਹੀਆਂ ਚੀਜ਼ਾਂ ਬਹੁਤ ਸਾਰੀਆਂ ਕੀਤੀਆਂ ਹੋਈਆਂ।
ਵਾਹ।
ਉਹ ਜਿੱਦਾਂ ਆਪਾਂ, ਪਤਾ ਨਹੀਂ ਤੁਸੀਂ ਪਿੰਡ ਨਾਲ ਬਿਲੋਂਗ ਕਰਦੇ ਹੋ ਕਿ ਨਹੀਂ, ਪਰ ਇੱਕ ਹੁੰਦਾ ਸੀ, ਇੱਕ ਤਾਂ ਸਾਡੀ ਰਸੋਈ ਹੈ, ਇੱਕ ਉਹਦੇ ਰਸੋਈ ਦੇ ਬਾਹਰ ਇੱਕ ਖੁੱਲ੍ਹੀ ਹੋਰ ਰਸੋਈ ਹੁੰਦੀ ਸੀ, ਬੰਨੀ ਜਿਹੀ ਬਣਾ ਕੇ ਚੁੱਲ੍ਹਾ ਉੱਥੇ ਰੱਖ ਲਿਆ, ਉਹ ਵਾਲੀ ਰਸੋਈ ਵੀ ਬਣਾਈ ਆ।
ਹਾਂ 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 ਹਾਂ, ਕਿਆ ਬਾਤ ਹੈ ਮੈਮ, ਕਿਆ ਬਾਤ ਹੈ।
ਹਾਂਜੀ,
ਮਤਲਬ ਕਿ ਨਾ ਵੈਸੇ ਨਾ ਇੱਕ ਚੀਜ਼ ਬਹੁਤ ਵਧੀਆ ਹੁੰਦੀ ਆ, ਤੁਸੀਂ ਜਿਵੇਂ ਕਹਿ ਰਹੇ ਹੋ ਹੈ ਨਾ, ਤੁਸੀਂ ਕੈਨੇਡਾ ਰਹੇ ਹੋ ਕਾਫੀ ਟਾਈਮ ਹੈ ਨਾ, ਆਪਣੀ ਲਾਈਫ ਦਾ ਕਾਫੀ ਟਾਈਮ ਤੁਸੀਂ ਕੈਨੇਡਾ ਸਪੈਂਡ ਕੀਤਾ, ਬਟ ਇੱਕ ਜਿਹੜੇ ਰੂਟਸ ਹੁੰਦੇ ਆ ਨਾ, ਜਿਵੇਂ ਤੁਸੀਂ ਮੈਨੂੰ ਗੱਲ ਦੱਸ ਰਹੇ, ਮੈਂ ਫੀਲ ਕਰ ਪਾ ਰਿਹਾ ਕਿ I think ਉਹ ਕੋਈ ਕੋਈ ਇਨਸਾਨ ਹੁੰਦਾ ਜਿਹੜਾ ਉੱਦਾਂ ਫੀਲ ਕਰ ਪਾਉਂਦਾ।
you have to stay connected.
Yes,
ਨਹੀਂ ਤਾਂ ਫਿਰ ਗੱਲ ਨਹੀਂ ਬਣਦੀ, ਨਹੀਂ ਤਾਂ ਫਿਰ ਤੁਸੀਂ ਗੱਲ ਵੀ ਨਹੀਂ ਕਰ ਸਕਦੇ, ਟੂ ਬੀ ਓਨੈਸਟ, ਹੈ ਨਾ।
ਹਾਂ, ਯੈਸ,
ਪਿੱਛੇ ਜੇ ਥੋੜ੍ਹਾ ਜਿਹਾ ਆਫ the topic ਚਲਾ ਗਿਆ, ਉੱਥੇ ਸਾਡੇ University of the Fraser Valley, ਉਹਨਾਂ ਨੇ ਇੱਕ ਪ੍ਰੋਜੈਕਟ ਕੀਤਾ ਸੀ ਸਾਡੇ ਪੰਜਾਬੀ ਫੋਕ ਦੇ ਉੱਤੇ।
ਹਾਂ ਹਾਂ ਹਾਂ,
ਸਾਊਥ ਏਸ਼ੀਅਨ ਸਟੱਡੀਜ਼ ਦਾ ਇੱਕ ਵਿੰਗ ਆ ਉਸ ਯੂਨੀਵਰਸਿਟੀ ਦੇ ਵਿੱਚ, ਤੇ ਸਮਹਾਉ ਫੋਕ ਮਿਊਜ਼ਿਕ ਲਈ ਉਹਨਾਂ ਨੇ, ਆਈ ਸਿੰਗ ਫੋਕ, ਤੇ ਉਹਦੇ ਲਈ ਮੈਂ ਸਿਲੈਕਟ ਹੋਈ ਸੀ।
ਯੈਸ, ਹਾਂ ਹਾਂ ਹਾਂ, ਕਿਆ ਬਾਤ ਹੈ।
ਚਾਰ ਤਰ੍ਹਾਂ ਦੇ ਲੋਕ ਸੀ। ਇੱਕ ਪੋਇਟ ਸੀ ਲੇਡੀ, ਜਿਨ੍ਹਾਂ ਦੀ ਆਪਣੀ ਉਮਰ 85 ਸਾਲ ਦੀ ਹੈ, she still writes, okay, and presents as well on the stage.
ਹਾਂ, super,
ਤੇ ਦੋ ਮੁੰਡੇ ਸੀਗੇ ਜਿਹੜੇ ਐਕਚੁਅਲੀ ਸਟੇਜ ਆਰਟਿਸਟ ਹੈਗੇ ਆ ਆਲਰੇਡੀ, ਓਕੇ। ਤੇ ਉਦਣ ਮੈਨੂੰ ਯਾਦ ਹੈ ਜਦੋਂ ਉਹਨਾਂ ਨੇ ਮੈਨੂੰ ਇੰਟਰਵਿਊ ਕੀਤਾ ਤੇ ਉੱਥੇ ਕੁਐਸਚਨ ਸੀਗਾ ਕਿ ਲੋਕ ਸਾਡੇ ਜਿਹੜੇ ਗੀਤ ਆ ਕਦੋਂ ਸ਼ੁਰੂ ਹੁੰਦੇ, ਤੇ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜੇ ਸਾਡੇ ਵੈਣ ਹੁੰਦੇ ਆ, ਉਹ ਵੀ ਐਕਚੁਅਲੀ ਸਾਡਾ ਫੋਕ ਹੈਗਾ, ਉਹ ਵੀ ਫੋਕ ਹੈਗਾ।
ਹਾਂ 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 ਹਾਂ, ਫੋਕ ਹੈ, ਹਾਂ, ਵੀ ਕਿਵੇਂ ਪਾਉਣੇ ਆ।
ਬਿਲਕੁਲ, ਬੱਚਾ ਜੰਮਿਆ ਉੱਥੋਂ ਲੈ ਕੇ ਕਿ ਅੱਜ ਜੇ ਘਰ ਜੰਮਿਆ ਪੁੱਤ ਵੇ ਨਰੰਜਣਾ, ਕੋਠੇ ਚੜ੍ਹ ਕੇ ਬੁੱਕ ਵੇ ਨਰੰਜਣਾ, it was quite a shock to those people ਕਿ ਐਕਚੁਅਲੀ ਸਾਡਾ ਕਲਚਰ।
ਹਾਂ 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 ਹਾਂ, yes yes,
ਉਹਨੇ ਮੈਨੂੰ, ਜਿਹੜਾ ਲੜਕਾ ਮੈਨੂੰ ਇੰਟਰਵਿਊ ਕਰ ਰਿਹਾ ਸੀ, he is from Pakistan, Punjab, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ ਵੀ ਵੈਣ ਜਿਹੜੇ ਪਾਉਂਦੀਆਂ ਸੀ ਲੇਡੀਜ਼, ਵੀ ਉਹ ਵੀ folk.
ਹਾਂ, ਓਕੇ, ਹਾਂ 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 ਹਾਂ, ਯੈਸ ਯੈਸ, ਐਗਜ਼ੈਕਟਲੀ।
Of course it's folk, ਨਹੀਂ ਤਾਂ ਉਹ ਫਿਰ ਪੀੜ੍ਹੀ ਦਰ ਪੀੜ੍ਹੀ ਚੱਲਣੇ ਕਿੱਦਾਂ ਸੀ? ਉਹ ਵੱਖਰੀ ਗੱਲ ਹੈ, ਚਲੋ ਹੁਣ ਸਾਡੀਆਂ ਜਨਰੇਸ਼ਨਸ ਨੂੰ ਨਹੀਂ ਚੇਤਾ ਰਿਹਾ, ਹਨਾ।
ਨਹੀਂ ਨਹੀਂ ਨਹੀਂ, ਬਟ ਮੈਨੂੰ ਐ ਲੱਗਦਾ ਕਿ ਨਾ ਲਾਈਕ ਕੁਝ ਲੋਕ ਹੁੰਦੇ ਆ ਜਿਹੜੇ ਉਸ ਚੀਜ਼ ਨੂੰ ਆਪਣੇ ਨਾਲ ਲੈ ਕੇ ਹਮੇਸ਼ਾ ਚੱਲਦੇ ਆ, ਬਟ ਉਹ ਮੈਨੂੰ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਵੀ ਤੁਸੀਂ ਐਟਲੀਸਟ ਉਹ ਕਨਵਰਸੇਸ਼ਨ ਵੀ ਸਾਡੇ ਵਿੱਚ ਹੋ ਪਾਈ ਹੈ। ਤਾਂ ਇਹ ਸਾਰੀ ਮੈਮ ਜਿਹੜੀ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ ਅੰਦਰ, ਇਹ ਉਹੀ ਬਣ ਰਹੀ ਹੈ।
ਜੀ, ਇਹ ਉਹ ਬਣ ਰਿਹਾ ਪਿਛਲੇ ਪਾਸੇ।
ਓਕੇ, ਗ੍ਰੇਟ ਗ੍ਰੇਟ, ਸੁਪਰ। ਇੱਧਰ ਸਾਰੀ ਮਾਰਕੀਟ ਬਣੇਗੀ, ਪੂਰਾ ਪਿੰਡ ਦਾ ਕਲਚਰ ਦਿਖਾਇਆ ਜਾਏਗਾ।
ਜੀ, ਦੈਟਸ ਜੀ, ਆਲੇ ਬਣੇ ਆ।
ਇਹ ਜਿਵੇਂ ਚੁੱਲ੍ਹਾ ਹੋ ਗਿਆ, ਇੱਥੇ ਤੁਸੀਂ ਬਾਲ ਸਕਦੇ ਹੋ। ਹਾਂ, ਗ੍ਰੇਟ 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 ਗ੍ਰੇਟ।
ਜੀ, ਆਲੇ ਬਣੇ ਹੋਏ ਆ ਇੱਥੇ, ਜੋ ਮਰਜ਼ੀ ਰੱਖ ਲਓ।
ਕਿਉਂਕਿ ਮੈਂ ਦੇਖਦਾ ਨਾ, ਮੈਂ ਕਿਹਾ ਇਹੋ ਜਿਹੇ ਸੈੱਟ ਨਾ ਕਈ ਵਾਰ ਸਾਨੂੰ ਦੁਬਈ ਮਿਲਦੇ ਹੁੰਦੇ ਆ, ਹੈਨਾ?
I know, I know, I know. In fact ਅਸੀਂ ਉਹੋ ਜਿਹਾ ਵੀ ਇੱਕ ਛੱਤ 'ਤੇ ਬਣਾਉਣਾ ਜਿੱਥੇ ਅਸੀਂ, ਇਨਫੈਕਟ ਸਾਡੇ ਜਿਹੜੇ ਫਰੰਟ 'ਤੇ ਪਾਮ ਟਰੀਜ਼ ਆ, ਉਹਨਾਂ ਦੇ ਜਿਹੜੇ ਉਹ ਡਿੱਗਦੇ ਨਾ ਵੱਡੇ ਵੱਡੇ ਪੱਤੇ ਹੀ ਕਹਿ ਸਕਦੇ ਆ, ਉਹ ਕਲੈਕਟ ਕਰਕੇ ਰੱਖੇ ਹੋਏ ਆ, ਉਹਨਾਂ ਦੀ ਇੱਕ ਛੱਤ ਬਣਨੀ ਆ, I was told, so that will be very interesting.
ਹਾਂ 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 ਹਾਂ, yes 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 yes, super,
And I'll be honest with you, Sahil, ਮੈਨੂੰ ਖੁਦ ਨੂੰ ਨਾ ਜਦੋਂ ਇਹ ਮੈਂ ਸਾਰਾ ਕੁਝ ਪਹਿਲੀ ਵਾਰੀ ਦੇਖਿਆ, ਕਿਉਂਕਿ ਮੈਂ ਜਨਵਰੀ ਚ ਆਈ ਸੀ ਤੇ ਫਿਰ ਮੈਂ ਜੂਨ ਚ ਆਈ, ਉਦੋਂ ਤੱਕ ਕਈ ਸੈੱਟ ਬਣ ਚੁੱਕੇ ਸੀਗੇ।
ਕੀ ਬਾਤ ਹੈ। ਹਾਂ ਹਾਂ, ਯੈਸ,
ਆਈ ਵਾਸ ਸ਼ੌਕਡ ਕਿ ਇਹ ਉਹੀ ਪ੍ਰਾਪਰਟੀ ਆ।
ਵਾਹ,
This was just a shed ਪਹਿਲਾਂ। We used to have tenants, ਪਰ ਖਾਲੀ ਸਪੇਸ ਸੀਗਾ, ਪਤਾ ਨਹੀਂ ਉਹ ਕਾਹਦਾ ਕੰਮ ਕਰਦੇ ਸੀ, ਵਟਐਵਰ, ਹਨਾ, ਪਰ ਖਾਲੀ ਜਗ੍ਹਾ ਹੁੰਦੀ ਸੀ।
ਕੀ ਬਾਤ ਹੈ। ਹਾਂ ਹਾਂ ਹਾਂ,
ਉਹਨਾਂ ਦਾ ਕੋਈ ਆਫਿਸ ਹੋਏਗਾ, ਜੋ ਵੀ ਹੋਏ, ਸ਼ਾਇਦ I think maybe Vodafone type ਕਿਸੇ ਕੋ ਉਹਨਾਂ ਨੇ ਸਟੋਰ ਕੀਤੇ ਸੀ ਆਪਣੇ ਡਾਕੂਮੈਂਟਸ ਵਗੈਰਾ ਇੱਥੇ।
yes,
ਤੇ ਅੱਜ ਦੀ ਤਰੀਕ 'ਚ it's beautiful.
ਕੀ ਬਾਤ ਹੈ। ਇਹ ਮਤਲਬ ਕਿ ਸੱਚੀ ਇਹ ਬਹੁਤ ਵੱਡੀ ਤੇ ਬੜੀ ਗ੍ਰੈਂਡ ਬਣ ਚੁੱਕੀ ਆ, ਪਛਾਣ ਨਹੀਂ ਸਕਦੇ।
ਮਤਲਬ ਪਛਾਣ, it is, ਮਤਲਬ ਓਨੈਸਟਲੀ ਸੱਚੀ ਪਛਾਣ ਨਹੀਂ ਹੁੰਦਾ ਮੇਰੇ ਕੋਲ ਖੁਦ ਕੋਲੋਂ ਵੀ।
ਯੈਸ, ਤੇ ਮੈਮ ਇਸ ਤੋਂ ਇਲਾਵਾ ਹੋਰ ਸਾਨੂੰ ਦਿਖਾਓ, ਹੋਰ ਕੀ ਕੀ ਐਕਚੁਅਲ ਚ।
ਐਕਚੁਅਲ ਦੇ ਵਿੱਚ ਹੋਰ ਜੋ ਹੈਗਾ ਉਹ ਬੇਸਮੈਂਟ 'ਚ ਆ।
Okay
ਉੱਥੇ ਡਾਂਸ ਸਟੂਡੀਓਜ਼ ਬਣੇ ਹੋਏ ਆ।
okay
ਉੱਥੇ ਇੱਕ ਰਿਹਰਸਲ ਹਾਲ ਹੈ, ਜੇ ਤੁਹਾਡੇ ਕੋਈ ਲੀਡ ਤੁਹਾਡੇ ਹੈਗੇ ਆ ਆਰਟਿਸਟ ਜਿਨ੍ਹਾਂ ਨੇ ਡਾਂਸ ਦੀ ਰਿਹਰਸਲ ਕਰਨੀ ਬਿਫੋਰ ਦਾ ਸ਼ਾਟ, ਉਹਨਾਂ ਲਈ ਸੈਪਰੇਟ ਰੂਮ ਆ।
okay okay okay
ਉਹ ਚੀਜ਼ਾਂ ਹੈਗੀਆਂ। ਇੱਕ ਪਿੰਡ ਦਾ ਘਰ ਉੱਥੇ ਬਣਾਇਆ ਹੋਇਆ ਆ।
okay,
ਉਹਦੇ ਤੋਂ ਇਲਾਵਾ ਹੁਣ ਉੱਪਰ ਮੈਂ ਤੁਹਾਨੂੰ ਮੇਰੇ ਖਿਆਲ ਦੱਸ ਚੁੱਕੀ ਹਾਂ ਕਿ ਉੱਤੇ ਆਪਾਂ ਵੱਡਾ ਸ਼ੈੱਡ ਬਣਾਉਣਾ, ਉੱਪਰ ਬਾਰ ਬਣਨਾ, ਨਾਲ ਨਾਈਟ ਕਲੱਬ ਬਣਨਾ।
ਹਾਂ, ਓਕੇ। ਹਲੇ ਮੈਮ ਰੈਡੀ ਹੋ ਰਿਹਾ, ਤਿਆਰ ਹੋ ਰਿਹਾ ਹਲੇ।
ਉਹਦੇ ਜਿਹੜੇ ਪਿੱਲਰਸ ਆ ਉਹ ਤਾਂ ਸ਼ੁਰੂ ਹੋ ਗਏ ਆ ਤੇ ਉਸ ਤੋਂ ਬਾਅਦ ਤਾਂ ਛੱਤ ਹੀ ਪੈਣੀ ਆ ਫਿਰ। So it's all happening.
Super. ਤੇ ਜਿਹੜਾ ਬੇਸਿਕਲੀ ਜਿਹੜਾ ਵੱਡਾ ਵੱਡਾ ਮੇਨ ਸੈੱਟ ਹੈਗਾ, ਉਹ ਇਹ ਸਾਰਾ ਹੈ।
ਜਿਹੜਾ ਮੇਨ ਇੰਡੋਰ ਹੈ ਉਹ ਇਹ ਹੈਗਾ, ਪਲੱਸ ਜਿਹੜਾ ਬੇਸਮੈਂਟ ਦੇ ਵਿੱਚ ਆਫਿਸ ਵਾਲੇ ਫਲੋਰ ਦੇ ਉੱਤੇ ਹੈਗਾ।
ਓਕੇ
ਸਾਡਾ ਆਫਿਸ ਸਪੇਸ ਵੀ ਅਵੇਲੇਬਲ ਹੈ, ਜਿੱਥੇ ਹੁਣੀ ਇੱਕ ਬੈਂਕ ਦੇ ਸੀਨ ਦੀ ਸ਼ੂਟ ਹੋਇਆ ਸੀ।
ਓਕੇ,
ਕਿਸੇ ਟਾਈਮ 'ਚ ਸਾਡਾ ਉੱਥੇ ਆਪਣੇ ਆਫਿਸ ਦੇ EMPLOYEES ਬੈਠਦੇ ਹੁੰਦੇ ਸੀ, ਪਰ ਹੁਣ ਉਹ ਸੈੱਟ ਬਣ ਗਿਆ ਆ।
ਵਾਹ, ਕੀ ਬਾਤ ਹੈ।
ਤੇ
ਤੇ ਇਸ ਮੈਮ ਮੈਨੂੰ ਪਤਾ ਹੀ ਲੱਗਦਾ ਕਈ ਵਾਰ ਜਦੋਂ ਮੈਂ ਆਂਦਾ ਜਾਂਦਾ ਹੁੰਦਾ ਸੀਗਾ ਨਾ, ਤਾਂ ਮੈਂ ਕਿਹਾ ਇਹ ਕੋਠੀ ਕਿੰਨੀ ਘੈਂਟ ਹੋਏਗੀ, ਬਟ ਮੈਨੂੰ ਨਹੀਂ ਪਤਾ ਸੀਗਾ ਇਸ ਕੋਠੀ ਦੇ ਅੰਦਰ ਇੰਨਾ ਕੁਝ ਹੋ ਸਕਦਾ।
ਪਰ ਓਨੈਸਟਲੀ ਦੱਸਾਂ ਸਾਹਿਲ, ਜਦੋਂ ਅਸੀਂ ਇਹ ਬਣਾਇਆ ਸੀ, ਆਮ ਟਾਕਿੰਗ 2002-3 ਦੀ ਗੱਲ ਆ, ਤੇ ਸਭ ਤੋਂ ਪਹਿਲੇ ਅਸੀਂ ਸੀ ਜਿਨ੍ਹਾਂ ਨੇ ਇੱਥੇ ਬਿਲਡਿੰਗ ਬਣਾਈ ਸੀ।
ਹਾਂ ਹਾਂ ਹਾਂ,
ਤੇ ਸਾਨੂੰ ਲੋਕ ਕਹਿੰਦੇ ਸੀ ਕਿੱਥੇ ਜੰਗਲ 'ਚ ਆ ਕੇ ਬਹਿ ਗਏ।
ਵਾਹ।
ਰਾਜਾ mohali ਅੱਜ ਵੀ ਆਏ ਹੋਏ ਆ, ਜਿਹੜੇ ਆਪਣੇ ਪੋਲੀਟੀਕਲੀ ਵੀ ਇਨਵੋਲਵਡ ਹੈਗੀ ਫੈਮਿਲੀ।
ਹਾਂ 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 ਹਾਂ, ਯੈਸ ਯੈਸ।
ਤੇ ਮੈਨੂੰ ਯਾਦ ਆ ਕਿ ਸਭ ਤੋਂ ਸਾਨੂੰ ਉਹ ਸਾਡੇ ਫਰੈਂਡ, ਮਤਲਬ ਉਸ ਵੇਲੇ ਅਸੀਂ ਇਹਨਾਂ ਨੂੰ ਮਿਲਦੇ ਵਰਦੇ ਸੀ। ਉੱਧਰਲੀ ਸਾਈਡ ਤੇ ਜਿੱਧਰ ਅਰਬਾਬ ਸਟੂਡੀਓ ਵਗੈਰਾ, ਉੱਧਰ ਛੋਟਾ ਛੋਟਾ ਸ਼ੁਰੂ ਹੋ ਗਿਆ ਸੀ ਬਣਨਾ, ਪਰ ਉੱਚੀ ਬਿਲਡਿੰਗ ਉਦੋਂ ਸਾਡੀ ਸਾਰਿਆਂ ਨਾਲੋਂ ਉੱਚੀ ਬਿਲਡਿੰਗ ਹੁੰਦੀ ਸੀ।
ਹਾਂ ਹਾਂ
ਅੱਜ ਦੀ ਤਰੀਕ 'ਤੇ ਹੁਣ ਕੁਛ ਵੀ ਨਹੀਂ, ਹੁਣ ਤਾਂ 9-9 10-10 ਫਲੋਰ ਬਣ ਗਏ।
ਹਾਂ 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 ਹਾਂ
ਪਰ it's very interesting ਵੀ ਇਹ ਏਰੀਆ ਕਿੱਦਾਂ ਡਿਵੈਲਪ ਹੋਇਆ। ਅੱਜ ਵੀ ਸਾਡੇ ਘਰ ਦਾ ਫਰੰਟ ਡੋਰ, ਆਫਿਸ ਦਾ ਫਰੰਟ ਡੋਰ, ਬੈਕ ਡੋਰ, ਸਾਰਿਆਂ ਦੇ ਅੰਦਰ ਇੱਕ ਲੋਹੇ ਦਾ ਦਰਵਾਜ਼ਾ ਲੱਗਿਆ ਹੋਇਆ, because we were scared at the time ਕਿ ਵਾਕਈ ਜੰਗਲ 'ਚ ਆ ਕੇ ਬਹਿ ਗਏ ਆ।
ਹਾਂ, ਯੈਸ, ਹਾਂ, ਜੰਗਲ ਚ ਆ ਗਏ, ਯੈਸ।
ਓਕੇ, ਪਰ ਉਹ ਜੰਗਲ 'ਚ ਹੁਣ ਮੰਗਲ ਹੋ ਗਿਆ।
ਵਾਹ, ਕਿਉਂਕਿ ਨਾ ਮੈਂ ਐਕਚੁਅਲ 'ਚ ਅਸੀਂ ਨਾ ਫਿਲਮ ਸਿਟੀ ਲਾਈਕ ਬਹੁਤ ਸਾਰੀ ਪੰਜਾਬ 'ਚ ਹੈਗੀਆਂ ਜਿੱਥੇ ਲੋਕ ਸ਼ੂਟ ਕਰਦੇ ਆ, ਹੈ ਨਾ?
ਜੀ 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 ਬਿਲਕੁਲ ਬਿਲਕੁਲ।
ਬਟ ਮੈਨੂੰ ਨਹੀਂ ਪਤਾ ਸੀਗਾ ਕਿ ਇਸ ਏਰੀਏ ਦੇ ਵਿੱਚ ਵੀ ਇੱਕ ਫਿਲਮ ਸਿਟੀ ਬਣ ਸਕਦੀ ਹੈ। ਮਤਲਬ ਕਿ honestly I'm telling you, ਮੈਨੂੰ ਨਹੀਂ ਪਤਾ ਸੀ।
No, it thanks to the person ਜਿਹਨੇ ਪਹਿਲੀ ਵਾਰੀ ਇਹ ਸੁਜੈਸ਼ਨ ਦਿੱਤਾ ਸੀ।
ਇਨੀਸ਼ੀਏਟਿਵ ਲਿਆ ਜਾਂ ਤੁਸੀਂ, ਹੈ ਨਾ, ਲੋਕਾਂ ਨੇ।
ਜੀ, ਉਸ ਤੋਂ ਬਾਅਦ ਸਾਨੂੰ ਆਈਡੀਆ ਚੰਗਾ ਲੱਗਾ ਤੇ ਅਸੀਂ ਇੱਧਰਲੇ ਪਾਸੇ ਨੂੰ ਇੱਕ ਹਫ਼ਤਾ ਕੁ ਲੱਗਾ ਸਾਨੂੰ ਡਿਸਾਈਡ ਕਰਦੇ ਨੂੰ ਕਿ yes, we can do it.
ਯੈਸ yes ਤੇ ਮੈਮ, ਇਹ ਤੁਹਾਡਾ ਆਪਣਾ ਹੀ ਹੈ ਨਾ ਸਾਰਾ?
ਇਹ ਸਾਡੀ ਆਪਣੀ ਪ੍ਰਾਪਰਟੀ ਹੈ।
ਗ੍ਰੇਟ, great.
ਜੀ, paid for long time ago. ਤੇ ਬੈਸਟ ਚੀਜ਼ ਇਹ ਹੈਗੀ ਆ ਕਿ ਐਕਸੈਸਿਬਲ ਆ, ਏਅਰਪੋਰਟ ਰੋਡ ਤੋਂ ਐਕਸੈਸਿਬਲ ਆ।
ਹਾਂ, ਯੈਸ ਯੈਸ ਯੈਸ, ਉਹ ਲਿਆ ਸਕਦੇ ਹੋ।
ਵੈਨਿਟੀਜ਼ ਤੁਸੀਂ ਆਪਣੀਆਂ ਲਿਆਉਣੀਆਂ ਵੀ ਆ ਤਾਂ ਪਿੱਛੋਂ ਦੀ ਲਿਆਓ, ਫਰੰਟ ਤੋਂ ਕੱਢ ਲਓ। ਫਰੰਟ ਤੇ ਵੀ ਵੱਡੀ ਸੜਕ ਹੈਗੀ, ਪਿੱਛੇ ਵੀ ਵੱਡੀ ਸੜਕ ਹੈਗੀ, ਹੈ ਨਾ?
Yes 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 yes
ਤੇ ਜਿਹੜੀ ਮੈਂ ਸੁਣਨ 'ਚ ਮੇਰੇ ਗੱਲ ਆਈ ਹੈ ਕਿ ਜਿਹੜੇ ਪ੍ਰੋਡਕਸ਼ਨ ਟੀਮਸ ਆਉਂਦੀਆਂ ਆ, ਉਹ ਕਹਿੰਦੇ ਸਾਨੂੰ ਸਾਡੇ ਲਈ ਬਹੁਤ ਇਕਨੋਮਿਕਲ ਹੁੰਦਾ, ਇਸ ਕਰਕੇ ਕਿ ਜਿਹੜੇ ਐਕਸਟਰਾ ਪੈਸੇ ਲੱਗਦੇ ਸੀ ਉਹਨਾਂ ਦਾ ਕਰੂ ਵਗੈਰਾ ਜਿਹੜੇ ਹੁੰਦੇ, ਮੇਕਅਪ ਆਰਟਿਸਟ, ਬਹੁਤ ਬਹੁਤ ਲੋਕ ਇਨਵੋਲਵ ਹੁੰਦੇ ਆ, ਖਾਸ ਤੌਰ ਤੇ ਇੰਡੀਆ 'ਚ। ਇਹ ਅਸੀਂ ਬਾਹਰ ਨਹੀਂ ਦੇਖਦੇ, ਕੈਨੇਡਾ 'ਚ ਨਹੀਂ ਦੇਖਦੇ। ਉੱਥੇ ਅਸੀਂ ਪ੍ਰੋਜੈਕਟ ਹੁਣੇ ਇੱਕ ਕੀਤੀ ਵੈਬ ਸੀਰੀਜ਼, ਲਿਮਟਿਡ ਲੋਕੀ ਸੀ ਉੱਥੇ, ਵੀ ਲਾਈਟਾਂ ਤੇ ਚਾਰ ਬੰਦੇ ਉੱਥੇ ਤੇ ਜੇ ਸਾਊਂਡ ਵਾਲੇ ਤੇ ਚਾਰ ਉਹ, ਇਹ ਇੱਥੇ ਤਾਂ 15 15 ਅਸਿਸਟੈਂਟ।
yes ਹਾਂ, ਯੈਸ ਯੈਸ, ਹਾਂ ਹਾਂ, ਕਿਉਂਕਿ ਮੈਮ ਕਈ ਵਾਰ ਐਵੇਂ ਹੁੰਦਾ ਨਾ ਵੀ ਸਾਰਾ ਟਰੈਵਲ ਕਰਨਾ ਬਹੁਤ ਟਫ ਹੁੰਦਾ ਹੈ ਬਾਹਰਲੀ ਕੰਟਰੀਜ਼ ਵਿੱਚ, ਤਾਂ ਲੋਕ ਕਹਿੰਦੇ ਵੀ ਇੱਥੇ ਤੁਹਾਨੂੰ ਮੈਨ ਪਾਵਰ ਜ਼ਿਆਦਾ ਮਿਲ ਜਾਂਦੀ ਹੈ ਤੇ ਈਜ਼ੀ ਟੂ।
ਚਲੋ, all the power to them ਕਿ ਚਲੋ ਉਹਨਾਂ ਕੋਲ EMPLOYMENT ਹੈਗੀ ਆ। ਜੀ ਜੀ ਨਹੀਂ, ਪਰ ਮੈਂ ਉੱਥੇ ਦੇ ਲੋਕਲ ਸੈਟਅਪਸ ਦੀ ਗੱਲ ਕਰਦੀ ਹਾਂ। ਅਸੀਂ ਲੋਕਲ ਕੀਤੀ ਸੀ ਅਸੀਂ ਜਿਹੜੀ ਵੈਬ series ਕੀਤੀ, I also acted in that.
ਓਕੇ, ਵਾਹ, web series shoot, okay okay
ਤੇ ਡਾਟਰ ਮੇਰੀ, one of my daughters is actually an actor ਉੱਥੇ ਦੀ ਇੰਡਸਟਰੀ 'ਚ।
okay, super,
She is got her education from there with major in acting in theatre.
okay okay, great great,
ਉਹਨੇ BFA ਕੀਤਾ ਹੋਇਆ। She will be the MC today as well. ਤੇ ਉਹ ਉਹਦੇ ਪ੍ਰੋਜੈਕਟ ਤਿੰਨ ਚਾਰ ਫਿਲਮਾਂ ਉਹਦੀਆਂ ਆ ਚੁੱਕੀਆਂ ਆ।
okay,
ਉਹ ਉਸ ਵੈਬ ਸੀਰੀਜ਼ ਦੇ ਵਿੱਚ she played best friend of the lead and I had a smaller role as well.
super,
ਤੇ ਉੱਥੇ ਸੈਟਅਪ ਹੀ ਬਹੁਤ ਅਲੱਗ ਹੈ। ਤੁਸੀਂ ਜਾਂ ਮੇਕਅਪ ਕਰਾਈ, ਗ੍ਰੀਨ ਰੂਮ 'ਚ ਬਹਿ ਜਾਓ, ਜਦੋਂ ਤੁਹਾਡੀ ਵਾਰੀ ਤੁਹਾਨੂੰ ਸੱਦ ਲੈਣਗੇ।
ਹਾਂ, ਯੈਸ, ਹਾਂ, ਇੱਧਰ ਆਓ, ਹਾਂ, ਉੱਧਰ ਆਓ, ਹਾਂ
ਨਨ ਆਫ this ਕਿ 100 ਲੋਕ ਇਕੱਠੇ ਹੋ ਕੇ ਆ ਗਏ। ਤੇ ਇੱਥੇ ਕਿਉਂਕਿ ਐਨੇ ਲੋਕ ਆਉਂਦੇ ਆ, ਉਹਨਾਂ ਦੇ ਲਈ ਉੱਠਣ ਬੈਠਣ ਨੂੰ ਬਾਹਰ we got plenty of space.
ਹਾਂ, ਯੈਸ,
ਮੈਂ ਦੇਖੀ ਆ ਸ਼ੂਟ ਇੱਥੇ ਹੋ ਰਹੀ, they probably had 100 150 people that day.
yes Yes, ਹਾਂ ਹਾਂ,
ਤੇ ਬਹੁਤ ਸਾਰੇ ਐਕਸਟਰਾਜ਼ ਹੁੰਦੇ ਆਬਵੀਅਸਲੀ, ਡਿਪੈਂਡਿੰਗ ਔਨ ਕੀ ਕਰ ਰਹੇ ਹੋ, ਰਾਈਟ? ਸੋ ਸਾਰਾ ਕੁਝ ਫਿੰਗਰਸ ਕ੍ਰਾਸਡ, ਵੀ ਹੋਪਿੰਗ ਕਿ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਸਕੀਏ ਜੋ ਜੋ ਉਹਨਾਂ ਨੂੰ ਚਾਹੀਦਾ, ਹੈ ਨਾ?
ਯੈਸ। ਨਹੀਂ ਮੈਮ, ਐਕਚੁਅਲ ਚ ਆਈ ਵਿਸ਼ ਕਿ ਤੁਹਾਡੀ ਇਹ ਫਿਲਮ ਸਿਟੀ ਬਹੁਤ ਅੱਛਾ ਵਰਕ ਕਰੇ, because ਅਸੀਂ ਇੱਥੇ ਆਏ ਸੀਗੇ, ਮੈਂ ਤਾਂ ਬਹੁਤ ਇੰਜੋਏ ਕੀਤਾ ਕਿਉਂਕਿ ਮੈਂ ਬੇਸਮੈਂਟ ਵੀ ਦੇਖ ਆਇਆ, ਮੈਂ ਕੋਰਟ ਵੀ ਦੇਖ ਲਿਆ, ਪੁਲਿਸ ਸਟੇਸ਼ਨ ਵੀ ਦੇਖ ਲਿਆ। ਐਂਡ ਮੈਨੂੰ ਇਹ ਲੱਗਦਾ ਕਿ ਚਲੋ ਪੰਜਾਬ 'ਚ ਨਾ ਬੇਸਿਕਲੀ ਸਾਨੂੰ ਲੋੜ ਸੀਗੀ ਓਬਵੀਅਸਲੀ ਫਿਲਮ ਇੰਡਸਟਰੀ ਜਾਂ ਮਿਊਜ਼ਿਕ ਇੰਡਸਟਰੀ, because ਇਹ ਇੰਡਸਟਰੀ ਬਹੁਤ ਜ਼ਿਆਦਾ ਵੱਡੀ ਹੈ।
ਔਰ ਸਾਹਿਲ, ਇਹ ਗੱਲ ਸਾਨੂੰ ਸੁਣਨ ਚ ਆਈ ਸੀਗੀ ਕਿ ਜਿਹੜੇ ਇੱਥੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਸੈੱਟ ਲੱਗੇ ਆ, ਉੱਥੇ ਇੱਕ ਤਾਂ ਜਦੋਂ ਇਹਨਾਂ ਨੂੰ ਕਰੂ ਵਗੈਰਾ ਨੂੰ ਸੱਦਣਾ ਪੈਂਦਾ, ਮੇਕਅਪ ਆਰਟਿਸਟ, ਹੋਰ ਜਿਹੜੇ ਸਪੌਟ ਬॉयਜ਼ ਤੇ ਸਟਾਰ, ਜਿਹਨੇ ਲੋਕਾਂ ਨੇ ਆਉਣਾ ਹੁੰਦਾ, ਉਹ ਸਾਰਿਆਂ ਨੂੰ ਉੱਥੇ ਪਹੁੰਚਾਉਣ ਦੇ ਲਈ ਟੈਕਸੀਜ਼ ਦਾ, ਊਬਰਸ ਦਾ ਬਹੁਤ ਖਰਚਾ ਹੁੰਦਾ, ਵੈਨਿਟੀਜ਼ ਅੱਗੇ ਤੱਕ ਨਹੀਂ ਜਾਂਦੀਆਂ, ਵੱਡੇ ਆਰਟਿਸਟ ਉਸ ਗੱਲ 'ਚ ਨਾਰਾਜ਼ ਹੁੰਦੇ ਆ।
ਹਾਂ।
So there were lot of things like that that were brought to our attention ਤੇ ਸਾਨੂੰ ਲੱਗਿਆ ਕਿ ਇੱਥੇ at least we can provide that. ਤੇ ਹੁਣ ਅਸੀਂ ਬਹੁਤ ਸਾਰੀਆਂ ਆਊਟਡੋਰ ਲੋਕੇਸ਼ਨਸ ਵੀ ਸਾਡੇ ਹੁਣ ਡਾਟਾਬੇਸ 'ਚ ਆ ਚੁੱਕੀਆਂ ਆ। We're planning lot of things in the future.
ਨਹੀਂ ਮੈਮ, ਆਈ ਵਿਸ਼ ਕਿ ਤੁਹਾਡੀ ਫਿਲਮ ਸਿਟੀ ਬਹੁਤ ਸੋਹਣੀ ਚੱਲੇ। ਆਈ ਵਿਸ਼ ਕਿ ਸਾਰੀ ਇੰਡਸਟਰੀ ਤੁਹਾਨੂੰ ਸਪੋਰਟ ਕਰੇ, because ਬਣਦਾ ਵੀ ਹੈ, because ਇੰਨਾ ਕੁਝ ਤਾਮ ਝਾਮ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਬਹੁਤ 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 ਟੈਨਸ਼ਨ ਲੈਣੀ ਹੁੰਦੀ ਆ ਐਂਡ ਬੜਾ ਵੱਡਾ ਸਟੈਪ ਹੁੰਦਾ ਤੁਹਾਡੀ ਲਾਈਫ ਦਾ ਇਹ।
ਇਨਸ਼ਾਅੱਲਾ, ਬਿਲਕੁਲ,
ਐਂਡ I ਵਿਸ਼ ਕਿ ਤੁਹਾਡੀ ਇਹ ਫਿਲਮ ਸਿਟੀ ਬਹੁਤ ਅੱਛਾ ਵਰਕ ਕਰੇ ਐਂਡ ਅਸੀਂ ਐਵੇਂ ਮਿਲਦੇ ਜੁਲਦੇ ਰਹੀਏ, ਸ਼ੂਟ ਵੂਟ ਤੇ ਵੈਬ ਵੂਬ ਸੀਰੀਜ਼ ਤੇ ਮਿਲਦੇ ਰਹੀਏ।
100% ਪੱਕਾ ਪੱਕਾ ਪੱਕਾ।
Thank you so much, ma'am.
Thank you, thank you, Sahil.
Thank you, thank you, thank you so much, thank you.
It was a pleasure to talk to you. Okay, take care.